ਇਸ ਤੋਂ ਵੱਡੀ ਜਿਹੜੀ ਹੈਗੀ ਹੈ ਕੋਈ ਗੱਲ ਹੋ ਨਹੀਂ ਸਕਦੀ, ਕਿਉਂਕਿ ਤੁਸੀਂ ਆਪ ਲਈ ਕੁਝ ਨਹੀਂ ਰੱਖ ਰਹੇ, ਤੁਸੀਂ ਬਸ ਇਹ ਕਹਿ ਰਹੇ ਹੋ ਵੀ ਤੁਹਾਨੂੰ ਲੋੜ ਹੈ ਤੇ ਤੁਹਾਡੇ ਕੋਲ ਹੈਗਾ।
100%। ਹਨੀ ਸਿੰਘ ਹੋ ਗਏ, ਉਹਨਾਂ ਨੇ ਬੜੀ ਸਾਨੂੰ ਲੈਂਡ ਲੈਣ ਦੇ ਵਿੱਚ ਸੇਵਾ ਕੀਤੀ।
ਪਰ ਇਵੈਂਚੁਅਲੀ ਇੱਥੇ ਆ ਕੇ ਮੇਰਾ ਬਹੁਤ ਭਲਾ ਹੋਇਆ ਅੱਜ।
ਅਰੇ ਨਹੀਂ ਨਹੀਂ।
ਔਰ ਤੁਸੀਂ ਬਹੁਤ ਚੰਗਾ ਕਰ ਰਹੇ ਹੋ, ਇਹ ਜ਼ਰੀਆ ਬਣਾ ਰਹੇ ਹੋ ਲੋਕਾਂ ਨੂੰ ਮਿਲਾਉਣ ਦਾ।
ਤੇ ਉੱਥੇ 100-100 ਰੁਪਏ ਬੱਚਿਆਂ ਕੋਲ ਇਕੱਠਾ ਕਰਕੇ 22,000 ਰੁਪਏ ਇਕੱਠਾ ਕਰਕੇ ਲੈ ਕੇ ਆਏ। ਹੁਣ ਇਹਦੀ ਡੈਡੀਕੇਸ਼ਨ ਦੇਖ ਲਓ।
ਕਿ ਜਿਹੜਾ ਜ਼ਰੂਰਤਮੰਦ ਹੈ ਤੇ ਜਿਹੜੇ ਬੰਦੇ ਕੋਲ ਹੈ, ਉਹਨਾਂ ਦੋਵਾਂ ਨੂੰ ਮਿਲਾਉਣਾ, I think ਉਹ ਕਦੇ ਨਾਰਮਲੀ ਕਦੇ ਮਿਲਦੇ ਹੀ ਨਹੀਂ।
ਜੀ ਜੀ, ਮਿਲਦੇ ਨਹੀਂ ਬਈ। ਜਿਵੇਂ ਹੁਣ ਉਹ ਗ੍ਰੰਥੀ ਸਿੰਘ ਜੀ ਆਏ ਸੀ, ਤੁਸੀਂ ਦੇਖੋ ਕੀ ਮਤਲਬ 6000 ਰੁਪਏ ਤਨਖਾਹ ਹੈ, ਉਹਦਾ ਕਿੱਦਾਂ ਧਿਆਨ ਲੱਗੂਗਾ ਬਾਣੀ 'ਚ? ਅਸੀਂ ਕਿਹੜੇ ਮੂੰਹ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕੀਏ? ਪਹਿਲਾਂ ਤਾਂ ਬਾਈ thank you, ਸ਼ੁਕਰੀਆ ਤੁਸੀਂ ਇੱਥੇ ਆਏ ਹੋ ਟਾਈਮ ਕੱਢ ਕੇ, ਤੇ thank you ਵੀਰੇ, ਭਰਾਵਾਂ ਦੇ ਨਾਲ ਆ ਜੀ, thank you.
ਬਹੁਤ ਵਧੀਆ ਕੰਮ ਕਰ।
ਤਾਂ ਇੱਥੇ ਨਾ ਬਾਈ ਜਿਵੇਂ ਅਸੀਂ ਪਿਛਲੇ 10 ਸਾਲਾਂ ਤੋਂ ਇੱਦਾਂ ਹੀ ਬੈਠ ਰਹੇ ਹਾਂ ਰੋਜ਼, ਤੇ ਸਾਹਮਣੇ ਸਾਡੇ ਕੋਲ ਸਾਰੇ ਪੇਸ਼ੈਂਟਸ ਨੇ ਵੀਰੇ ਜਿਹੜੇ ਇੱਥੇ ਹੈਲਪ ਕਰਨ ਲਈ ਆਉਂਦੇ ਨੇ, ਹੈਲਪ ਲੈਣ ਆਉਂਦੇ ਨੇ। ਸਾਡੀ ਵਲੰਟੀਅਰ ਟੀਮ ਹੈ ਇੱਥੇ 20-25 ਮੁੰਡਿਆਂ ਦੀ, ਕੁੜੀਆਂ ਦੀ, ਜਿਹੜੇ ਇੱਥੇ ਐਜ਼ ਅ ਵਲੰਟੀਅਰ ਸ਼ਾਮ ਨੂੰ ਆਉਂਦੇ ਨੇ। ਤੇ ਅਕ੍ਰੋਸ ਪੰਜਾਬ ਜਿੰਨੀਆਂ ਵੀ ਮੈਡੀਕਲ ਲੋਕਾਂ ਨੂੰ ਦਿੱਕਤਾਂ ਨੇ, ਕੋਈ ਆਪਰੇਸ਼ਨ ਹੈ, ਟੈਸਟ ਹੈ, ਦਵਾਈਆਂ, ਉਹ ਸਾਰੇ ਇੱਥੇ ਆਉਂਦੇ ਨੇ। ਅਸੀਂ ਇੱਕ ਇੱਕ ਕਰਕੇ ਪੇਸ਼ੈਂਟ ਨਾਲ ਗੱਲਬਾਤ ਕਰਦੇ ਹਾਂ, ਸਟੱਡੀ ਕਰਦੇ ਹਾਂ ਕਿ ਪੇਸ਼ੈਂਟ ਨੂੰ ਕੀ ਪ੍ਰੋਬਲਮ ਹੈ, ਉਹਦੇ ਘਰ ਦੀ ਇਨਕੁਆਇਰੀ ਕਰਦੇ ਹਾਂ। ਜੇ ਉਹ ਪੇਸ਼ੈਂਟ ਜੈਨੂਅਨ ਹੈ ਫਿਰ ਅਸੀਂ ਉਹਦੀ ਹੈਲਪ ਕਰਦੇ ਹਾਂ। ਜਿਵੇਂ ਇਹ ਆਏ ਨੇ ਰਾਜਸਥਾਨ ਤੋਂ, ਫਿਲੌਰ ਤੋਂ ਆਏ ਨੇ, ਉਹ ਪਿੱਛੇ ਬੱਚੇ ਆਏ ਨੇ, ਤੇ ਲੋਕ ਬਹੁਤ ਦੂਰੋਂ ਦੂਰੋਂ ਇੱਥੇ ਰੋਜ਼ ਫਿਜ਼ੀਕਲ ਆਉਂਦੇ ਨੇ ਕਿ ਜਿਹੜੇ ਆ ਕੇ ਹੈਲਪ ਕਰਦੇ ਨੇ। ਤਾਂ ਬੜੇ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਨੌਲੇਜ ਨਾਲ, ਗਾਈਡੈਂਸ ਨਾਲ ਵੀ ਹੱਲ ਹੋ ਜਾਂਦਾ। ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਬੈਠ ਕੇ ਜੇ ਕਿਸੇ ਦਾ ਕੋਈ ਹੱਲ ਹੋ ਸਕੇ। ਜਿਵੇਂ ਮੈਂ ਤੁਹਾਨੂੰ ਕੇਸਿਸ ਦਿਖਾਣਾ, ਭੇਜਿਓ ਵੀਰੇ। ਬੈਠੋ ਮਾਤਾ ਜੀ, ਬੈਠੋ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਠੀਕ ਹੋ? ਬੈਠੋ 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 ਆਰਾਮ ਨਾਲ। ਕੀ ਦਿੱਕਤ ਹੈ? ਕੌਣ ਹੈ ਮਰੀਜ਼ ਤੁਹਾਡਾ?
ਮੇਰਾ ਮੁੰਡਾ ਹੈ।
ਤੁਹਾਡਾ ਮੁੰਡਾ ਹੈ? ਕੀ ਹੋਇਆ?
ਉਹਦੀ ਨਾ ਲੱਤ ਗਲੀ ਹੋਈ ਹੈ, ਲੱਤ ਤੇ ਉਹ ਕਹਿੰਦੇ ਸਕੈਨ ਕਰਾਉਣੀ ਆ।
ਦਿਖਾਓ ਕਿਹੜੀ ਸਕੈਨ, ਕਿਹੜੀ ਸਕੈਨ ਦਿਖਾਓ, ਦਿਖਾਓ। ਕਿੱਥੋਂ ਆਏ ਹੋ ਤੁਸੀਂ?
ਮੈਂ ਇੱਥੋਂ ਹੀ ਆਈ।
ਤੁਹਾਡਾ ਮੁੰਡਾ ਵਿਆਹਿਆ ਹੋਇਆ ਜੀ? ਅੱਛਾ ਜੀ, ਤੇ ਉਹਦੀ ਵਾਈਫ ਤੁਹਾਡੀ ਨੂੰਹ?
ਨੂੰਹ ਮੇਰੀ ਘਰੇ ਹੀ ਹੈ।
ਅੱਛਾ, ਉਹ ਕਿਉਂ ਨਾਲ ਕੋਈ ਆਇਆ ਨਹੀਂ ਤੁਹਾਡੇ?
ਨਹੀਂ, ਮੇਰੇ ਨਾਲ ਨਹੀਂ ਆਇਆ, ਮੈਂ ਆਈ ਹਾਂ। ਮੈਨੂੰ ਉਹਨੇ ਭੇਜਿਆ, ਅਰਗੂ ਦੇ ਡੈਡੀ ਨੇ।
ਤੁਸੀਂ ਇਕੱਲੇ ਹੀ ਆਏ ਹੋ? ਇਕੱਲੇ ਆਏ ਹੋ ਤੁਸੀਂ, ਨਾਲ ਨਹੀਂ ਕੋਈ ਆਇਆ?
ਹਾਂ। ਨਹੀਂ,
ਕੀ ਕਹਿੰਦੇ ਡਾਕਟਰ, ਕਿੰਨੇ ਦੀ ਸਕੈਨ ਹੈ ਇਹ?
ਪਤਾ ਨਹੀਂ ਕਿੰਨੇ ਦੀ ਆ, ਉਹ ਕਹਿੰਦੇ ਵੀ ਸਕੈਨ ਕਰਾਉਣੀ ਆ।
ਤੇ ਹੋਇਆ ਕੀ ਸੀਗਾ ਤੁਹਾਡੇ ਬੇਟੇ ਨੂੰ?
ਤੇ ਹਰ ਸਾਲ ਪਹਿਲਾਂ ਉੱਠ ਖੜਦਾ ਸੀ, ਟੂਪਾਂ ਟਾਪਾਂ ਲਾ ਕੇ ਆਰਾਮ ਆ ਜਾਂਦਾ ਤੇ ਐਤਕੀ ਜ਼ਿਆਦੇ।
ਅੱਛਾ, ਤੇ ਤੁਸੀਂ ਇੱਥੇ ਕਿਉਂ ਆਏ ਹੋ ਇਸ ਜਗ੍ਹਾ ਤੇ?
ਇਹ ਜਗ੍ਹਾ ਤੇ ਮੈਂ ਅੱਗੇ ਵੀ ਆਈ ਹੋਈ ਹਾਂ।
ਅੱਛਾ, ਹੁਣ ਤੁਹਾਡੇ ਕੋਲ ਸਕੈਨ ਜੋਗੇ ਕੀ ਪੈਸੇ ਹੈ ਨਹੀਂ?
ਨਹੀਂ, ਉਹ ਇਹ 5000 ਮੰਗਦੇ ਨੇ, ਸਾਡੇ ਕੋਲ ਤਾਂ ਥੋੜ੍ਹੇ ਬਹੁਤੇ ਹੋਣਗੇ।
ਕਿੰਨੇ ਪੈਸੇ ਮੰਗਦਾ ਡਾਕਟਰ? ਤੁਹਾਡੇ ਕੋਲ ਕਿੰਨੇ ਆ? ਕਿੰਨੇ ਦੀ ਸਕੈਨ? ਹੁਣ ਦੇਖੋ ਜਿਵੇਂ ਇਹਨਾਂ ਨੇ ਸਕੈਨ ਪਤਾ ਕੀਤੀ ਬਾਈ 5000 ਦੀ, ਉਹਦੇ ਜਿਵੇਂ 50% ਡਾਕਟਰਸ ਦਾ ਹੁੰਦਾ, 60% ਡਾਕਟਰਸ ਦਾ ਹੁੰਦਾ, ਅਸੀਂ ਪਤਾ ਕੀਤੀ 2000 ਦੀ। ਆ ਲੋ ਕਰਾ ਦਿੰਦੇ ਮਾਤਾ ਜੀ, ਕੋਈ ਗੱਲ ਕਰਾ ਦਿੰਦੇ ਆ। ਮੇਰੇ ਭਰਾ ਨਾ ਅੱਜ ਸਾਰੇ ਮਾਤਾ ਜੀ ਇੱਥੇ ਸੇਵਾ ਕਰਨ ਆਏ ਨੇ, ਤੁਹਾਡੀ ਸਕੈਨ ਵੀ ਕਰਾ ਕੇ ਜਾਣਗੇ, ਨਾਲੇ ਬਾਕੀਆਂ ਦੀ ਵੀ ਮਦਦ ਕਰਕੇ ਜਾਣਗੇ। ਇਹਨਾਂ ਵਾਸਤੇ ਅਰਦਾਸ ਕਰਿਓ ਕਿ ਮਾਲਕ ਇਹਨਾਂ ਨੂੰ ਹੋਰ ਬਰਕਤ ਪਾਵੇ, ਹੋਰ ਵੰਡਣ, ਇਹਨਾਂ ਵਾਸਤੇ ਦੁਆ ਕਰਿਓ। ਠੀਕ ਹੈ ਜੀ, ਜਾਓ ਬੈਠੋ। ਆ ਮਾਤਾ ਜੀ ਦਾ ਹੱਥ ਫੜ ਕੇ ਬਿਠਾ ਦਿਓ। ਕੀ ਨਾਮ ਹੈ ਬੱਚੀ ਦਾ? ਨੂਰ।
ਨੂਰਪ੍ਰੀਤ ਕੌਰ ਵੀਰੇ, ਜਿਵੇਂ ਹੁਣ ਬੱਚੀ ਹੈ ਨੂਰਪ੍ਰੀਤ ਕੌਰ, ਇਹ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਸਿੰਘ ਨੇ ਤੇ ਪੀੜ੍ਹੀ ਦਰ ਪੀੜ੍ਹੀ ਉਹੀ ਕੰਮ ਚੱਲਦਾ ਆ ਰਿਹਾ, ਪਰ 6000 ਰੁਪਇਆ ਮਹੀਨਾ ਜਿਹੜੀ ਤਨਖਾਹ ਮਿਲਦੀ ਉਹਦੇ ਨਾਲ ਗੁਜ਼ਾਰਾ ਨਹੀਂ, ਤੇ ਬੱਚੇ ਦਾ ਮੰਥਲੀ ਖਰਚਾ ਮੈਡੀਸਨ ਦਾ 14,000 ਦਾ। ਤਾਂ ਇਹ ਅੱਜ ਸਾਡੇ ਕੋਲ ਆਏ ਨੇ, ਇਹਨੂੰ ਸ਼ੂਗਰ ਹੈ, ਤਾਂ ਸ਼ੂਗਰ ਦੀ ਮੈਡੀਸਨ ਜਿਹੜੇ ਇੰਜੈਕਸ਼ਨ ਨੇ ਉਹ ਪੂਰੀ ਲਾਈਫ ਟਾਈਮ ਲੱਗਣੇ ਨੇ। ਤਾਂ ਜਿਵੇਂ ਅੱਜ ਇਹ ਸਾਡੇ ਕੋਲ ਆਏ ਨੇ, ਇਹਨਾਂ ਦੇ ਅੱਜ ਘਰ ਦੀ ਇਨਕੁਆਇਰੀ ਪਾਤੀ, ਅੱਜ ਇਹਨਾਂ ਨੂੰ ਖੜੇ ਪੈਰ 4100 ਦੀ ਮੈਡੀਸਨ ਚਾਹੀਦੀ ਸੀ, ਉਹ ਅਸੀਂ ਲੈ ਦਾਂਗੇ। ਉਸ ਤੋਂ ਬਾਅਦ ਲਾਈਫ ਟਾਈਮ ਖਰਚਾ ਇਹਨਾਂ ਦਾ ਅਸੀਂ ਅਡਾਪਟ ਕਰ ਲਾਂਗੇ। ਜਿਵੇਂ ਆਏ ਨੇ ਗੰਗਾਨਗਰ ਤੋਂ, ਕਿੱਧਰ ਗਏ ਭਾਈ ਸਾਡੇ? ਅੱਛਾ ਉਹ ਚਲੇ ਗਏ। ਇਹਨਾਂ ਦੇ ਜਿਵੇਂ ਬ੍ਰਦਰ ਆਏ ਨੇ, ਇਹਨਾਂ ਨੇ ਇਹਦਾ ਲਾਈਫ ਟਾਈਮ ਖਰਚਾ ਅਡਾਪਟ ਕਰ ਲਿਆ ਕਿ ਹਰ ਮਹੀਨੇ 15,000 ਦੀ ਦਵਾਈ ਅਸੀਂ ਲੈ ਕੇ ਦੇਵਾਂਗੇ। ਤਾਂ ਫਿਰ ਇਦਾਂ ਹੀ ਅਸੀਂ ਪੇਸ਼ੈਂਟਸ ਅਡਾਪਟ ਕਰਾ ਦੇਣੇ ਡੋਨਰਸ ਕੋਲੋਂ ਕਿ ਜਿਹਦੀ ਜਿੰਨੀ ਸ਼ਮਤਾ ਹੈ। ਤਾਂ ਫਿਰ ਇਹਨਾਂ ਨੂੰ ਅੱਜ 4100 ਦੀ ਜਿਹੜੀ ਦਵਾਈ ਚਾਹੀਦੀ ਉਹ ਮਿਲੇਗੀ, ਉਸ ਤੋਂ ਬਾਅਦ ਫਿਰ ਲਾਈਫ ਟਾਈਮ ਖਰਚਾ ਸਾਰਾ ਹੋ ਜਾਏਗਾ ਇਹਨਾਂ ਦਾ, ਉਹ ਇਲਾਜ ਹੋਈ ਜਾਏਗਾ। ਇਹ ਸਾਡੇ ਭਰਾ ਨੇ, ਜਾਣਦੇ ਹੋ ਬਾਈ ਨੂੰ ਹਨਾ? ਇਹ ਅੱਜ ਆਏ ਨੇ ਇੱਥੇ ਸੇਵਾ ਕਰਨ, ਇਹ ਸਾਡੇ ਭਰਾ ਨੇ। ਇਹਨਾਂ ਵਾਸਤੇ ਅਰਦਾਸ ਕਰਿਓ ਕਿ ਮਾਲਕ ਜਿਵੇਂ ਅੱਜ ਇਹ ਲੋਕਾਂ ਦੀ ਮਦਦ ਕਰਨ ਆਏ ਨੇ, ਮਾਲਕ ਇਹਨਾਂ ਨੂੰ ਹੋਰ ਤਾਕਤ ਦੇਵੇ, ਇਹ ਹੋਰ ਲੋਕਾਂ ਦਾ ਜਨ ਕਲਿਆਣ ਸੇਵਾ ਕਰਨ। ਇਹ ਵੀ ਗੰਗਾਨਗਰ ਤੋਂ ਆਏ ਨੇ ਅੱਜ, ਇਹ ਵੀ ਬੜੇ ਲੋਕਾਂ ਦੀ ਅੱਜ ਮਦਦ ਕਰਨ ਇੱਥੇ ਆਏ ਨੇ। ਕਿ ਇਹ ਤਾਂ ਅੱਜ ਆਏ ਕਿ ਕਹਿੰਦੇ ਕਿ ਜਿੰਨੇ ਮਰੀਜ਼ ਲਿਆਓ, ਤੁਹਾਨੂੰ ਇਹ ਨਾ ਪੁੱਛੋ ਕਿ ਕਿੰਨੀ ਸੇਵਾ ਕੀ ਹਿਸਾਬ ਕਿਤਾਬ, ਤੁਸੀਂ ਪੇਸ਼ੈਂਟ ਲਿਆਓ ਬਸ ਜਿੰਨੇ ਵੀ ਹੈਗੇ ਨੇ। ਅੱਜ ਅਸੀਂ ਸਪੈਸ਼ਲੀ ਆਏ ਨੇ ਕਿ ਜਿੰਨਾ ਵੀ ਜੋ ਵੀ 5 10 10 20 ਲੱਖ ਜਿੰਨਾ ਹੈਗਾ ਤੁਸੀਂ ਲਿਆਓ, ਅੱਜ ਖਤਮ ਕਰਕੇ ਜਾਵਾਂਗੇ। ਸਾਡੇ ਕੋਲ 6:30 ਤੇ ਆ ਕੇ ਬੈਠੇ ਨੇ ਤੇ ਬੜੀ ਤਰ੍ਹਾਂ ਦੀ ਦੁਨੀਆ ਬਈ, ਨਾਮ ਹੀ ਨਹੀਂ ਦੱਸਦੇ, ਆ ਕੇ ਬੈਠੋ ਕੋਈ ਨਹੀਂ ਲੈ ਦਿੰਦੇ। ਤੇ ਜਿਵੇਂ ਸਾਡੇ ਨਾ ਬਾਈ Whatsapp ਤੇ 150-200 ਗਰੁੱਪ ਨੇ, ਮੇਰੇ ਪਰਸਨਲ ਨੰਬਰ ਨੇ, ਉਹਦੇ ਵਿੱਚ ਅਸੀਂ ਬਈ ਸਾਰਾ ਡਾਟਾ, ਜਿਵੇਂ ਪੇਸ਼ੈਂਟ ਨੂੰ ਮੈਡੀਸਨ ਚਾਹੀਦੀਆਂ, ਕਿਸੇ ਪੇਸ਼ੈਂਟ ਦੀ ਘਰ ਦੀ ਇਨਕੁਆਇਰੀ ਹੈ, ਕਿਹਨੂੰ ਕਿੰਨੀ ਮੈਡੀਸਨ ਚਾਹੀਦੀ ਹੈ, ਉਹ ਸਾਰਾ ਡਾਟਾ ਬਈ ਅਸੀਂ ਇਹ 'ਚ ਸਟੋਰ ਕਰਦੇ ਹਾਂ। ਜਿਵੇਂ ਹੁਣ ਅੰਕਲ ਬਲਾਈਂਡ ਨੇ, ਇਹ ਸਾਡੇ ਕੋਲ ਅੱਜ ਤੋਂ 1.5 ਮਹੀਨੇ ਪਹਿਲਾਂ ਆਏ ਸੀਗੇ, ਇਹਨਾਂ ਦੀ ਬੱਚੀ ਪੜ੍ਹਾਈ ਤੋਂ ਬੈਠੀ ਸੀ ਘਰੇ ਬਈ, ਬਾਪੂ ਜੀ ਆਪ ਹੀ ਬਲਾਈਂਡ ਨੇ, ਇਸੇ ਹਾਲਾਤੇ ਦੇ ਵਿੱਚ ਪੀਜੀਆਈ ਚੰਡੀਗੜ੍ਹ ਜਾ ਕੇ ਆਏ ਨੇ, ਇਹਨਾਂ ਦੀ ਅੱਖ ਦੇ ਆਪਰੇਸ਼ਨ ਵਾਸਤੇ ਟ੍ਰੀਟਮੈਂਟ ਚੱਲ ਰਿਹਾ, ਹੁਣ ਮੈਡੀਸਨ ਚੱਲਦੀ ਇਹਨਾਂ ਦੀ ਰੈਗੂਲਰਲੀ। ਤਾਂ ਆਪਣੀ NGO ਦਾ ਜਿਵੇਂ ਬਈ ਰੈਗੂਲਰਲੀ ਆ ਕਾਰਡ ਬਣ ਜਾਂਦਾ, ਦਿਖਾਇਓ ਬਾਪੂ ਜੀ,
ਇਹ ਟੈਸਟ ਉਹਨਾਂ ਨੇ ਕਿਹਾ ਹੋਇਆ ਕਰਨ ਵਾਸਤੇ ਪਿਛਲੀ ਵਾਰੀ।
ਕਰਾ ਦੇਣ। ਜਿਵੇਂ ਆਪਣਾ ਕਾਰਡ ਬਣ ਜਾਂਦਾ ਬਈ NGO ਦਾ, ਤਾਂ ਇਹ ਕਾਰਡ ਤੋਂ ਫਿਰ ਇਹਨਾਂ ਨੂੰ ਮੈਡੀਸਨਸ ਮਿਲਦੀਆਂ ਰਹਿੰਦੀਆਂ ਉੱਥੇ, ਤੇ ਉਹ ਮੈਡੀਸਨਸ ਦੇ ਖਾਤੇ 'ਚੋਂ ਸਾਡੇ ਮਾਈਨਸ ਹੁੰਦੇ ਰਹਿੰਦੇ ਆ, ਤੇ ਡੋਨਰ ਜਾ ਕੇ ਮੈਡੀਸਨ ਸ਼ਾਪ ਤੇ ਪੈਸੇ ਦੇ ਜਾਂਦੇ ਆ, ਉਹਨਾਂ 'ਚੋਂ ਉਹਨਾਂ ਨੂੰ ਦਵਾਈਆਂ ਮਿਲਦੀਆਂ ਰਹਿੰਦੀਆਂ। ਬਾਪੂ ਜੀ ਅਜੇ ਮੇਰੇ ਭਰਾ ਸਾਰੇ ਇੱਥੇ ਸੇਵਾ ਕਰਨ ਆਏ ਨੇ, ਜਿਹੜੀ ਤੁਹਾਡੀ ਦਵਾਈ ਹੈ ਉਹ ਮਾਲਕ ਇਹਨਾਂ ਕੋਲੋਂ ਚਲਵਾਉਂਦਾ ਰਹੇ, ਇਹਨਾਂ ਵਾਸਤੇ ਅਰਦਾਸ ਕਰਿਓ, ਠੀਕ ਹੈ ਜੀ।
ਟੈਸਟ ਹੁਣ 27 ਤਰੀਕ ਉਹਨਾਂ ਨੇ ਲਿਖਿਆ।
ਕਿਹੜਾ ਟੈਸਟ ਆ ਦਿਖਾਓ, ਆਹ ਟੈਸਟ ਪਤਾ ਕਰਿਓ ਕਿੰਨੇ ਦਾ ਕਰਾ ਦਿਓ ਇਹਨਾਂ ਦਾ, ਜਿੰਨੇ ਦਾ ਵੀ ਟੈਸਟ। ਜਿਵੇਂ ਸਾਡਾ ਨਾ ਇਹ ਇਨਕੁਆਇਰੀ ਗਰੁੱਪ ਹੈ ਬਈ, ਜਿਵੇਂ ਪੇਸ਼ੈਂਟ ਕੋਈ ਆਉਂਦਾ, ਜਿਵੇਂ ਸਾਡੇ ਕੋਲ ਆਹ ਪੇਸ਼ੈਂਟ ਭੇਜਿਓ ਵੀਰੇ ਜਿਨ੍ਹਾਂ ਦੇ ਹਸਬੈਂਡ ਦੇ 4 ਇੰਜੈਕਸ਼ਨ ਲੱਗਣੇ ਨੇ। ਜਿਵੇਂ ਅਸੀਂ ਘਰ ਦੀ ਇਨਕੁਆਇਰੀ ਕਰਦੇ ਹਾਂ ਬਈ, ਘਰ ਤੱਕ ਜਾਂਦੇ, ਜਿਵੇਂ ਪੇਸ਼ੈਂਟ ਕੱਲ੍ਹ ਆਇਆ ਸੀ, ਆਹ ਦੇਖੋ ਕੱਲ੍ਹ ਆਇਆ ਸੀ, ਉਹਦੇ ਘਰ ਦਾ ਐਡਰੈਸ ਲਿਖ ਲਿਆ ਸੀ, ਇਹਨਾਂ ਨੇ ਆ ਕੇ ਦੱਸਿਆ ਕਿ ਸਾਡੇ ਕੋਲ ਤਾਂ ਬਿਲਕੁਲ ਪੈਸੇ ਹੈ ਨਹੀਂ, ਪਰ ਸਾਨੂੰ ਥੋੜ੍ਹਾ ਪਹਿਰਾਵੇ ਤੋਂ ਲੱਗ ਰਿਹਾ ਸੀ ਕਿ ਸ਼ੱਕ ਹੈ। ਤਾਂ ਫਿਰ ਅਸੀਂ ਘਰ ਬੰਦਾ ਭੇਜਦੇ ਹਾਂ, ਇਨਕੁਆਇਰੀ ਕਰਦੇ ਹਾਂ, ਚੈੱਕ ਕਰਦੇ ਹਾਂ ਕਿ ਜੈਨੂਅਨ ਹੈ ਕਿ ਫਰਾਡ ਹੈ, ਕਿੰਨੀ ਮਦਦ ਚਾਹੀਦੀ ਕੀ ਨਹੀਂ, ਫਿਰ ਅਸੀਂ ਉਹ ਕਰਦੇ ਹਾਂ। ਜਿਵੇਂ ਹੁਣ ਆਹ ਦੇਖੋ ਚੰਡੀਗੜ੍ਹ PGI ਦੇ ਵਿੱਚ ਬਈ ਇਹਨਾਂ ਨੂੰ ਇੰਪਲਾਂਟ ਪੈਣਾ ਬੱਚੇ ਦੇ, ਸੁਣ ਨਹੀਂ ਸਕਦਾ ਬੱਚਾ, ਤਾਂ ਡਾਕਟਰ ਨੇ 4,95,000 ਖਰਚਾ ਦੱਸਿਆ। ਤਾਂ ਫਿਰ ਇਹਨਾਂ ਦੀ ਅਸੀਂ ਵੀਡੀਓ ਪਾ ਕੇ ਅਪੀਲ ਕਰਾਂਗੇ ਕਿ ਕੋਈ 10,000 ਦੇ ਕੇ ਜਾਏਗਾ, ਕੋਈ 20,000 ਦੇ ਕੇ ਜਾਏਗਾ, ਤਾਂ ਐਵੇਂ ਹੀ ਖਰਚਾ ਹੋਏਗਾ। ਇਹਦੇ ਪਾਪਾ ਕੀ ਕਰਦੇ ਨੇ? ਛੱਪੜਾਂ ਦੀ ਸਫਾਈ ਕਰਦੇ ਆ। ਤੇ ਇੱਕੋ ਹੀ ਬੱਚਾ ਤੁਹਾਡਾ? ਦੋ ਬੇਟੀਆਂ ਬੇਟਾ। ਤੇ ਇਹਨੂੰ ਬਾਈ ਬਰਥ ਪ੍ਰੋਬਲਮ ਹੈ?
ਨਹੀਂ, ਇਹਨੂੰ ਬਾਈ ਬਰਥ ਹੀ ਹੈ, ਜੰਮਣ ਤੋਂ ਹੀ। ਅੱਛਾ ਅੱਛਾ, ਸੁਣ ਨਹੀਂ ਸਕਦਾ ਇਹ? ਬਿਲਕੁਲ ਵੀ ਨਹੀਂ। ਅੱਛਾ, ਰਹਿੰਦੇ ਕਿੱਥੇ ਹੋ ਤੁਸੀਂ?
ਸਮਰਾਲੇ।
ਸਮਰਾਲੇ। ਤੇ ਕਮਾਈ ਦਾ ਸਾਧਨ ਹੋਰ ਕੀ ਹੈ? ਤੇ ਕੁਝ ਪੈਸੇ ਤੁਸੀਂ ਇਕੱਠੇ ਕੀਤੇ 4,95,000 ਚੋਂ ਕਿ ਕੁਝ ਵੀ ਨਹੀਂ ਹੈਗਾ? ਕੋਈ ਨਹੀਂ, ਬੈਠ ਕਰਾ ਦਿੰਦੇ, ਬੈਠੋ।
ਪੈਸੇ ਸਾਡੇ ਬੱਚੇ ਦਾ।
ਕੋਈ ਨੀ, ਮਾਲਕ ਕਿਰਪਾ ਕਰੇ। ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਮਾਲਕ ਇਸ ਯੋਗ ਬਣਾਵੇ ਸਾਨੂੰ ਕਿ ਅਸੀਂ ਲੋਕਾਂ ਦੀ ਸਭ ਦੀ ਮਦਦ ਕਰੀਏ। ਬੈਠੋ, ਕੋਈ ਗੱਲ। ਅਸੀਂ ਇੱਕ ਕ੍ਰਾਈਟੇਰੀਆ ਬਣਾਇਆ ਹੋਇਆ ਬਾਈ ਕਿ ਜਿੰਨੇ ਵੀ ਹੈਲਪ ਕਰਨੀ ਹੈ ਨਾ, ਉਹ ਇੱਥੇ ਆਓ, ਖੁਦ ਦੇਖੋ ਤੇ ਖੁਦ ਪੇਸ਼ੈਂਟ ਚੂਜ਼ ਕਰੋ ਤੇ ਖੁਦ ਹੈਲਪ ਕਰੋ, ਰੈਦਰ ਦੈਨ ਸਾਨੂੰ ਭੇਜੋ ਤੇ ਤੁਸੀਂ ਸ਼ੱਕ ਕਰੋ ਕਿ ਇਹ ਰੱਖ ਗਿਆ ਕਿ ਖਾ ਗਿਆ ਕਿ ਕੀ ਕਰ ਗਿਆ। ਤਾਂ ਅਸੀਂ ਰੋਜ਼ ਐਵੇਂ ਹੀ ਬੈਠਦੇ ਹਾਂ ਬਈ, ਐਵੇਂ ਹੀ ਬੈਠ ਕੇ ਜਿਵੇਂ ਇਹਨਾਂ ਦੇ ਹਸਬੈਂਡ ਨੇ ਹੁਣ, ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਦਿੱਕਤ ਆ ਗਈ ਸੀ, ਗਿਰ ਗਏ ਸੀਗੇ, ਕੀ ਦਿੱਕਤ ਸੀ?
ਦੇਖ ਗਏ ਸੀ।
ਛੱਤ ਤੋਂ ਗਿਰ ਗਏ।
ਸੀ।
ਕੀ ਕਹਿੰਦੇ ਡਾਕਟਰ? ਜਿਵੇਂ ਆ ਬੱਚੀ ਹੈ ਬਈ, ਇਹਨਾਂ ਨੇ ਸਕੂਲੋਂ ਵੀ ਹਟਾ ਲਈ ਪੜ੍ਹਨੋਂ ਆ, ਇਹਨਾਂ ਦੇ ਘਰ ਦੀ ਇਨਕੁਆਇਰੀ ਹੈ। ਹੁਣ 20,000 ਰੁਪਇਆ ਇਹਨਾਂ ਦੀ ਇੰਜੈਕਸ਼ਨ ਦਾ ਖਰਚਾ, ਤਾਂ ਉਹ ਵੀ ਇਹਨਾਂ ਨੇ ਹੀ ਚੱਕਿਆ। ਤਾਂ ਫਿਰ ਇਹਨਾਂ ਦੇ 20,000 ਦੇ ਇੰਜੈਕਸ਼ਨ ਦੀ ਅੱਜ ਇੱਕ ਦਿਨ ਛੱਡ ਕੇ ਇੱਕ ਇੱਕ ਇੰਜੈਕਸ਼ਨ ਲੱਗਣਾ, ਤਾਂ ਫਿਰ ਉਹ ਅਸੀਂ ਲਵਾ ਦਾਂਗੇ, ਮਾਲਕ ਕਰਾਏਗਾ। ਮਤਲਬ ਚਲੋ ਅਸੀਂ ਤਾਂ ਵਿੱਚ ਐਂ ਹੀ ਆ ਜਾਂਦਾ ਵਿੱਚ, ਕੋਈ ਗੱਲ ਨਹੀਂ। ਅੱਜ ਮੇਰੇ ਭਰਾ ਇੱਥੇ ਆਏ ਨੇ, ਇਹਨਾਂ ਵਾਸਤੇ ਅਰਦਾਸ ਕਰੋ। ਜਾਣਦੇ ਹੋ ਵੀਰੇ ਨੂੰ? ਸਾਰੇ ਹੀ ਜਾਣਦੇ। ਵੀਰੇ ਨੂੰ ਜਾਣਦੇ ਹੋ? ਕਿਹਨਾਂ ਦਾ ਜ਼ੋਰ ਲਾਓ ਫਿਰ ਪਛਾਣੋ ਆਇਆ। ਅੱਜ ਇਹੀ ਤੁਹਾਡੀ ਰਿਜ਼ਲਟ। ਨਾਮ ਸੋਚੋ ਵੀਰੇ ਦਾ। ਵੀਰਾ ਬੋਲਦਾ ਬਹੁਤ ਘੱਟ ਹੈ। ਹਾਂ, ਜਾਂ ਗੈਸ ਕਰੋ ਫਿਰ, ਤੁਹਾਨੂੰ ਅੱਜ ਅਵਾਰਡ ਮਿਲੇਗਾ ਗੈਸ ਕਰਨ ਦੇ, ਟਰੋਫੀ ਮਿਲੇਗੀ। ਲਾਓ ਜ਼ੋਰ। ਹੈਂ, ਫੋਟੋ ਤਾਂ ਖਿਚਾਵਾਂਗੇ, ਪਹਿਲਾਂ ਨਾਮ ਦੱਸੋ। ਚਾਅ ਦੇਖੋ ਬਾਈ ਉਹਨਾਂ ਤੁਹਾਨੂੰ ਦੇਖ ਕੇ, ਉਹਦੇ ਐਕਸਪ੍ਰੈਸ਼ਨਸ ਚੈੱਕ ਕਰੋ ਨਾ, ਕਿੰਨੀ ਖੁਸ਼ੀ ਚੜ ਰਹੀ ਉਹਨੂੰ। ਉਹਨੂੰ ਆਪਣਾ ਦੁੱਖ ਭੁੱਲ ਗਿਆ ਕਿ ਉਹਦੇ ਡੈਡੀ ਬਿਮਾਰ ਨੇ। ਕਰਾ ਦਿੰਦੇ ਤੁਹਾਡੇ ਹਸਬੰਡ ਦਾ ਇਲਾਜ ਕਰਾ ਦਿੰਦੇ, ਤੁਸੀਂ ਅਰਦਾਸ ਕਰਿਓ ਬਸ ਇਹਨਾਂ ਵਾਸਤੇ। ਇਹ ਸਾਡੇ ਭਰਾ ਗੰਗਾਨਗਰ ਤੋਂ ਆਏ ਨੇ, ਇਹਨਾਂ ਵਾਸਤੇ ਤੁਹਾਡੇ ਇੰਜੈਕਸ਼ਨਾਂ ਦੇ ਪੈਸੇ ਇਹਨਾਂ ਨੇ ਹੀ ਦਿੱਤੇ ਨੇ। ਬੈਠੋ, ਪਤਾ ਲੱਗਣਾ ਚਾਹੀਦਾ ਕੌਣ ਕੀ ਕਰ ਰਿਹਾ। ਮੈਂ ਤਾਂ ਨਹੀਂ ਰੱਖ ਗਿਆ। ਜਿਵੇਂ ਬਾਈ ਇਹ ਅੱਜ ਤੋਂ 3 ਮਹੀਨੇ ਪਹਿਲਾਂ ਆਏ ਸੀ, ਇਹਨਾਂ ਦੀ ਨਾ ਲੱਤ ਗਲ ਗਈ ਸੀ, ਕਾਲੀ ਹੋ ਗਈ ਸੀ ਪੈਰ ਸ਼ੂਗਰ ਕਰਕੇ, ਤੇ ਜੋ ਲੱਤ ਨਾ ਕੱਟਦੇ ਤਾਂ ਅੱਜ ਗੋਡੇ ਤੋਂ ਉੱਪਰ ਜਾਨ ਜਾਣੀ ਸੀ। ਹੁਣ ਜਦੋਂ ਲੱਤ ਕੱਟਤੀ, ਉਸ ਤੋਂ ਬਾਅਦ ਜ਼ਖਮ ਸੁੱਕ ਜਾਂਦਾ, ਫਿਰ ਉਸ ਤੋਂ ਬਾਅਦ ਲੱਤ ਲੱਗਦੀ ਹੈ, ਤਾਂ ਅੱਜ ਉਹਦੇ ਵਾਸਤੇ ਆਏ ਨੇ। ਹਾਂਜੀ,
ਭਾਜੀ, ਇਹਨਾਂ ਦਾ ਹਸਬੈਂਡ ਹੀ ਹੈ ਤੇ ਕੈਂਸਰ ਪੇਸ਼ੈਂਟ।
ਇਹਨਾਂ ਦੇ ਦੋ ਟਾਂਕੇ ਵੀ ਨਿਕਲ ਆਏ ਹੈਗੇ।
ਹੁਣ ਅੱਜ ਕੀ ਮਦਦ ਚਾਹੀਦੀ ਇਹਨਾਂ ਨੂੰ?
ਅੱਜ ਤਾਂ ਕੈਂਸਰ ਪੇਸ਼ੈਂਟ ਹੈ, ਇਹਨਾਂ ਦਾ ਵੀ ਆਪਣਾ ਫਰੀਦਕੋਟ ਤੋਂ ਹੋ ਰਿਹਾ ਇਹਨਾਂ ਦਾ।
ਤੁਹਾਡਾ ਤਬੀਅਤ ਕਿਵੇਂ? ਤੁਸੀਂ ਪੁੱਤਰ ਜੀ ਸਕੂਲ?
ਨਹੀਂ ਜੀ, ਮੈਨੂੰ ਸਾਂਭਦੀ ਹੈ, ਤੂੰ ਕਿੱਥੇ ਜਾ ਸਕਦੀ ਹੈ, ਘਰੇ ਹੈ ਨਹੀਂ ਹੋਰ ਕੋਈ।
ਦੇਖੋ ਬਾਈ, ਹੁਣ ਇਹ ਕਿਤੇ ਪਾਪਾ ਨੇ, ਉਹਨਾਂ ਨੂੰ ਕੈਂਸਰ ਹੈ, ਇਹਨਾਂ ਦੀ ਲੱਤ ਖਰਾਬ ਹੈ ਤੇ ਕੁੜੀ ਜਵਾਨ ਹੈ। ਘਰ ਕਿਵੇਂ ਚੱਲਦਾ ਫਿਰ? ਰੋਟੀ ਪਾਣੀ ਕਿਵੇਂ ਖਾਂਦੇ ਹੋ
ਬਸ ਕਦੇ ਖਾ ਲੈਂਦੇ, ਕਦੇ ਨਹੀਂ ਵੀ ਖਾਂਦੇ, ਇਸ ਤਰ੍ਹਾਂ ਚਲੇ ਜਾਂਦੇ ਜਾਂਦੇ ਨੇ ਕੰਮ ਤੇ। ਜਦੋਂ ਜ਼ਿਆਦਾ ਬਿਮਾਰ ਹੁੰਦੇ, ਦੋ ਚਾਰ ਛੁੱਟੀਆਂ ਵੀ ਹੋ ਜਾਂਦੀਆਂ ਆਪਦੇ ਟਾਈਮ ਤੇ, ਜ਼ਿਆਦਾ ਕੋਈ ਆਂਢ ਗੁਆਂਢ ਐਵੇਂ।
ਤੁਸੀਂ? ਬੇਟਾ ਕੰਮ ਕਰਦੇ ਹੋ? ਕੀ ਕਰਦੇ ਹੁਣ ਫਿਰ? ਘਰ ਕਿੱਦਾਂ ਚੱਲ ਰਿਹਾ? ਇਹਨਾਂ ਦੇ ਘਰ ਦੀ ਇਨਕੁਆਇਰੀ ਪਈ ਹੋਣੀ ਆਪਣੇ ਕੋਲ, ਦੇਖੀ ਬੇਟਾ ਜੇ ਲੱਭਦੀ ਹੈ, ਪੁਰਾਣਾ ਕਾਫੀ ਕੇਸ
ਕਸ਼ਮੀਰ ਸਿੰਘ ਆ ਨਾ।
ਇਹਨਾਂ ਦੇ। ਦੇਖ ਲਿਓ ਵੀਰੇ, ਜੇ ਰਾਸ਼ਨ ਦੀ ਲੋੜ ਹੋਈ ਤਾਂ ਲੈ ਦਿਆ ਕਰੋ ਹਰ ਮਹੀਨੇ। ਬੈਠੋ, ਕੋਈ ਨਹੀਂ ਆਂਟੀ, ਤੁਹਾਡਾ ਰਾਸ਼ਨ ਲਾ ਦਿੰਦੇ ਹਰ ਮਹੀਨੇ, ਤੁਸੀਂ ਲੈ ਜਾਇਆ ਕਰੋ। ਪਰ ਮੈਂ ਚਾਹੁੰਦਾ ਸੀ ਗੁੱਡੀ ਨੂੰ ਪੜ੍ਹਾਈ ਕਰਾਓ, ਕਿੱਦਾਂ ਮਤਲਬ ਕੰਮ ਅੱਗੇ ਜ਼ਿੰਦਗੀ 'ਚ ਤੁਸੀਂ ਤਾਂ ਚੱਲ ਜਾਣਾ, ਇਹ ਵਿਚਾਰੀ ਰੁੱਲ ਜਾਏਗੀ।
ਬੱਚਾ ਕਿਹੜਾ ਮੰਨਦਾ ਪੜ੍ਹਾਈ ਵਾਸਤੇ? ਵਾਈਪਰ ਚੱਕ ਲਓ ਘਰੇ। ਹੈਂ ਭੈਣ ਜੀ, ਵਾਈਪਰ ਅਸੀਂ ਤਾਂ ਵਾਈਪਰ ਖਾ ਖਾ ਕੇ ਗਏ ਆ। ਕੋਈ ਨਹੀਂ, ਬੈਠੋ, ਕਰਾ ਦੇਣ, ਕਰਾ ਦਿਓ ਵੀਰੇ ਇਹਨਾਂ ਦਾ ਜੋ ਹੈਗਾ। ਮੈਨੂੰ ਦਿਲ ਤੋਂ ਖੁਸ਼ੀ ਹੈ ਬਾਈ ਤੁਸੀਂ ਅੱਜ ਆਏ ਹੋ ਬਾਈ, ਕਿਉਂਕਿ ਉਹਦੇ ਨਾਲ ਇਹ ਹੁੰਦਾ ਕਿ ਚਲੋ ਤੁਸੀਂ ਬਹੁਤ ਦੁਨੀਆ ਨੂੰ ਮਿਲਦੇ ਹੋ, ਵਿਚਰਦੇ ਹੋ, ਤਾਂ ਇੱਕ ਇਹ ਵੀ ਜਿਹੜਾ ਚਿਹਰਾ ਮੈਂ ਚਾਹੁੰਦਾ ਇਹ ਵੀ ਤੁਹਾਡੇ ਤੱਕ ਜਦੋਂ ਪਹੁੰਚ ਰਿਹਾ, ਕਿਤੇ ਨਾ ਕਿਤੇ ਸਾਡੇ ਪੰਜਾਬ 'ਚ ਖਾਸ ਕਰ ਦਾਨ ਕਰਨ ਵਾਲੇ ਬਹੁਤ ਜ਼ਿਆਦਾ ਨੇ, ਮਦਦ ਲੈਣ ਵਾਲੇ ਘੱਟ ਨੇ, ਬਸ ਸਹੀ ਤਰ੍ਹਾਂ ਦੋਨੋਂ ਮੈਚ ਨਹੀਂ ਹੋ ਪਾ ਰਹੇ। ਦੇਣ ਵਾਲਿਆਂ ਦੀ ਵੀ ਕਮੀ ਨਹੀਂ, ਲੋਕ ਬਹੁਤ ਦੇਣ ਵਾਲੇ ਬੈਠੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਦਈਏ ਕਿੱਥੇ, ਲੈਣ ਵਾਲਿਆਂ ਨੂੰ ਪਤਾ ਨਹੀਂ ਜਾਈਏ ਕਿੱਥੇ। ਜੇ ਇੱਕ ਬੰਦਾ ਇੰਟਰਮੀਡੀਏਟ ਬਣ ਕੇ, ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਇੱਕ ਹਸਪੀਟਲ ਵੀ ਬਣਾ ਰਹੇ ਬਾਈ ਇੱਥੇ ਇੱਕ ਕਿੱਲੇ 'ਚ, Ek Zaria ਫਾਊਂਡੇਸ਼ਨ ਦਾ, ਉੱਥੇ ਕੋਸ਼ਿਸ਼ ਹੈ ਸਾਡੀ ਕਿ 2000-2500 ਪੇਸ਼ੈਂਟਸ ਨੂੰ ਰੋਜ਼ ਕਾਉਂਸਲਿੰਗ ਹੀ ਦਈਏ ਕਿ ਕਿਵੇਂ ਬਿਮਾਰੀਆਂ ਵੱਧ ਰਹੀਆਂ ਨੇ, ਕਿਵੇਂ ਇੰਨੀ ਤੇਜ਼ੀ ਨਾਲ ਕੈਂਸਰ ਵੱਧ ਰਿਹਾ, ਪਰਹੇਜ਼ ਕਿਵੇਂ ਕਰਨਾ, ਮੈਂਟਲ ਸਟ੍ਰੈਸ ਕੀ ਹੈ। ਲੋਕ ਬੋਝ ਹੀ ਲਈ ਜਾਂਦੇ ਨੇ ਬਾਈ, ਬੋਝ ਕਰਕੇ 90% ਬਿਮਾਰੀਆਂ ਬੋਝ ਕਰਕੇ। ਜਿਵੇਂ ਹੁਣ ਇਹਨਾਂ ਦਾ ਨਾ ਬਾਈ ਅੱਜ ਪਹਿਲੀ ਵਾਰੀ ਸਾਡੇ ਕੋਲ ਆਏ, ਅਸੀਂ ਉੱਥੇ ਫਰੀਦਕੋਟ ਮੈਡੀਕਲ ਦਾ ਕਾਰਡ ਬਣਾਤਾ, ਉੱਥੇ ਜਾਣਗੇ ਤੇ ਜਾ ਕੇ ਇਹਨਾਂ ਦਾ ਕਾਰਡ ਬਣਵਾ ਦਿਓ, ਕਰਾ ਦਿਓ। ਤਾਂ ਉੱਥੇ ਵੀ ਬਾਈ ਅਸੀਂ ਕੋਸ਼ਿਸ਼ ਕਰਦੇ ਹਾਂ ਟੀਮ ਨਾਲ ਕੋਆਰਡੀਨੇਟ ਕਰਕੇ, ਕਿਉਂਕਿ ਗੌਰਮੈਂਟ ਹਸਪੀਟਲਸ ਨਾਲ ਅਸੀਂ ਅਫੋਰਡ ਕਰ ਸਕਦੇ ਹਾਂ ਜੇ ਇੰਨਾ ਡੋਨਰ ਹੈ, ਜੇ ਪ੍ਰਾਈਵੇਟ ਕਰਾਉਣ ਲੱਗ ਜਾਈਏ ਤਾਂ ਅਸੀਂ ਅਫੋਰਡ ਹੀ ਨਹੀਂ ਕਰ ਸਕਦੇ ਇੰਨਾ। ਇਹ ਬਾਈ ਸਾਡੇ ਬਾਈ ਲੰਗਰ ਦੀ ਸੇਵਾ ਕਰ ਰਹੇ ਨੇ ਨੰਗੇ ਪੈਰੀ ਪਿਛਲੇ 14-15 ਸਾਲਾਂ ਤੋਂ। ਇਹ ਜਿੰਨੇ ਵੀ ਸਰਕਾਰੀ ਹਸਪੀਟਲ ਨੇ ਜਗਰਾਉਂ ਦੇ ਨੇੜੇ ਤੇੜੇ ਆਪਣੀ ਗੱਡੀ 'ਚ ਲੰਗਰ ਵਰਤਾਉਂਦੇ ਨੇ। ਦੋ ਬ੍ਰਦਰਸ ਨੇ, ਜੱਸਾ ਭਾਜੀ ਤੇ ਸਾਡਾ ਅਰਸ਼ਦੀਪ ਭਾਜੀ, ਤੇ ਇਹ ਬਿਨ ਨਾਗਾ ਜਿੰਨੀਆਂ ਵੀ ਸਰਕਾਰੀ ਹਸਪੀਟਲ, ਚੈਰੀਟੇਬਲ ਹਸਪੀਟਲ 'ਚ ਸੇਵਾ ਨਿਭਾਉਂਦੇ ਨੇ 14 ਸਾਲਾਂ ਤੋਂ। ਕੋਈ ਸੋਸ਼ਲ ਮੀਡੀਆ ਨਹੀਂ, ਕੋਈ ਕੁਛ ਨਹੀਂ, ਚੁੱਪ ਚਪੀਤੇ ਬਸ ਇੱਕ ਧੁਨ 'ਚ ਲੱਗੇ ਹੋਏ ਨੇ। ਰੋਜ਼ 200-400 ਮਰੀਜ਼ਾਂ ਨੂੰ ਤਾਂ ਇੱਥੇ ਹੀ ਲੰਗਰ ਛਕਾ ਕੇ ਜਾਂਦੇ ਨੇ। ਬਾਕੀ ਇਸ ਤੋਂ ਬਾਅਦ ਫਿਰ ਸਿਵਲ ਹਸਪੀਟਲ ਜਾਂਦੇ ਨੇ, 1500 2000 ਉੱਥੇ ਮਰੀਜ਼ ਹੁੰਦਾ ਰੋਜ਼, ਤਾਂ ਉੱਥੇ ਵੀ ਸੇਵਾ ਨਿਭਾਉਂਦੇ ਨੇ।
ਮਹਾਰਾਜ ਕਰਾਉਂਦੇ ਰਹਿਣ ਬਈ ਏਦਾਂ ਹੀ।
ਬਾਈ ਤੁਹਾਡੇ ਵਾਂਗੂ ਸੇਮ ਘੱਟ ਬੋਲਦੇ ਨੇ।
ਸਹੀ ਗੱਲ ਆ।
ਪੋਡਕਾਸਟ ਕੀਤੇ ਸੀ ਬਾਈ, ਹਾਂਜੀ ਹਾਂਜੀ। ਤੇ ਬੜੀ ਚੰਗੀ ਰੂਹ ਹੈ ਜੀ, ਜਦੋਂ ਇਹਨਾਂ ਨੂੰ ਦੇਖੀਦਾ ਸੀ ਤੇ ਤੂੰ ਕੀ ਆ ਓਏ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਮਿਲਦੇ ਹਾਂ, ਤੂੰ ਕਿਹੜੀ ਸੇਵਾ ਦੀ ਗੱਲ ਕਰਦਾ, ਉੱਧਰ ਤਪੱਸਿਆ ਦੇਖੋ ਬਾਈ। ਹਾਂ, ਮਤਲਬ ਇੰਨੀ ਯੰਗ ਏਜ 'ਚ, ਮਤਲਬ 30-31 ਸਾਲ ਦੀ ਉਮਰ ਦੇ ਵਿੱਚ ਇੰਨੇ ਸਾਲ ਹੋ ਗਏ ਲੱਗੇ ਹੋਏ ਨੇ, ਲੱਗੇ ਹੋਏ ਨੇ। ਔਰ ਧੁੱਪ ਹੋਵੇ, ਹਨੇਰੀ ਹੋਵੇ, ਠੰਡ ਹੋਵੇ, ਬਾਰਿਸ਼ ਹੋਵੇ, ਇੱਥੇ ਹੀ ਆਉਣਾ ਰੋਜ਼। ਔਰ ਅਸੀਂ ਓਪਨ 'ਚ ਹੀ ਐਂ ਹੀ ਬੈਠਦੇ ਹਾਂ। ਅੱਜ ਸਵੇਰ ਦੀ ਬਾਰਿਸ਼ ਪੈ ਰਹੀ ਸੀ, ਮੈਂ ਕਹਿ ਰਿਹਾ ਸੀ ਟੀਮ ਨੂੰ, ਮੈਂ ਕਿਹਾ ਯਾਰ ਉਹ ਆ ਰਹੇ ਨੇ, ਕੀ ਕਰਾਂਗੇ, ਅਸੀਂ ਤਾਂ ਉੱਧਰ ਉੱਧਰ ਭੱਜ ਜਾਂਦੇ ਹਾਂ ਕਿ ਚਲੋ ਉੱਧਰ ਲੁੱਕ ਗਏ, ਪਰ ਮਹਾਰਾਜ ਨੇ ਤੁਸੀਂ ਦੇਖੋ ਸ਼ਾਮੀ 5 ਵਜੇ ਬਾਰਿਸ਼ ਰੋਕਤੀ, ਕਿ ਨਹੀਂ ਤਾਂ ਸਵੇਰ ਦੀ ਲੁਧਿਆਣੇ ਬਹੁਤ ਜ਼ਿਆਦਾ ਬਾਰਿਸ਼ ਸੀ। ਹੁਣ ਕੋਸ਼ਿਸ਼ ਹੈ ਸਾਡੀ ਬਾਈ ਕਿ ਲੋਕਾਂ ਨੂੰ ਅਵੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਦੀ ਮਦਦ ਕੀਤੀ ਜਾਵੇ, ਜਿਹੜੇ ਵਿਚਾਰੇ ਪੀੜਤ ਨੇ, ਬੜੇ ਦੁਖੀ ਨੇ, ਕਈ ਵਾਰ 600-700 ਰੁਪਏ ਦੀ ਦਵਾਈ ਤੋਂ ਬਿਨਾਂ ਵੀ ਰਹਿ ਜਾਂਦੇ ਨੇ। ਤਾਂ ਸਾਨੂੰ ਇਹ ਹੈ ਕਿ ਜਿਹੜੇ ਚੰਗੇ ਸੋਸ਼ਲ ਮੀਡੀਆ ਦੀ ਹੈਲਪ ਕਰਕੇ ਲੋਕ ਜਿਹੜੇ ਡੋਨੇਟ ਕਰਨਾ ਚਾਹੁੰਦੇ ਨੇ, ਕਿਉਂਕਿ ਸਾਨੂੰ ਜਗ੍ਹਾ ਵੀ ਬਾਈ ਲੋਕਾਂ ਨੇ ਲੈ ਕੇ ਦਿੱਤੀ ਹੈ, ਤਾਂ ਸਾਨੂੰ ਇਹ ਹੈ ਕਿ ਬਹੁਤ ਚੰਗੇ ਲੋਕ ਵੀ ਨੇ ਜਿਹੜੇ ਕਰਨ ਵਾਲੇ ਨੇ, ਤੇ ਬਸ ਮਿਲਾ ਨਹੀਂ ਪਾ ਰਹੇ। ਇੰਡਸਟਰੀ ਚੋਂ ਵੀ ਦੋ ਚਾਰ ਭਰਾ ਹਨੀ ਭਾਜੀ ਸਿੰਘ ਹੋ ਗਏ, ਉਹਨਾਂ ਨੇ ਬੜੀ ਸਾਨੂੰ ਲੈਂਡ ਲੈਣ ਦੇ ਵਿੱਚ ਸੇਵਾ ਕੀਤੀ। ਉਹਨਾਂ ਦੇ ਪਾਪਾ ਨੂੰ ਅਸੀਂ ਟਰਸਟੀ ਬਣਾਇਆ ਕਿ ਉਹ ਰੈਗੂਲਰਲੀ ਕਹਿੰਦੇ ਨੇ ਕਿ ਅਸੀਂ ਕੋਈ MRI machine ਦੀ, ਕੋਈ ਐਕਸਰੇ ਦੀ ਕੋਈ ਨਾ ਕੋਈ ਸੇਵਾ ਕਰਾਂਗੇ, ਕਿਉਂਕਿ ਉਹਨਾਂ ਦੇ ਇੰਨੇ ਨਾਮ ਨੇ ਬਾਈ, ਉਹ ਤਾਂ ਕਿਸੇ ਨੂੰ ਉਹਨਾਂ ਲਈ ਪੀਨਟ ਹੀ ਹੈ ਚੀਜ਼ਾਂ। ਉਹ ਕਹਿੰਦੇ ਯਾਰ ਸਾਨੂੰ ਫਰਕ ਹੀ ਨਹੀਂ ਪੈਂਦਾ, ਕਿ ਉਹ ਤਾਂ ਵਿਚਾਰੇ ਮੈਨੂੰ ਫੋਨ ਤੇ ਸੁਣ ਕੇ ਵੀ ਨਹੀਂ ਰਾਜੀ ਕਿ ਅਸੀਂ ਕਰ ਕੀ ਰਹੇ ਹਾਂ। ਇਹਨਾਂ ਨੂੰ ਧੱਕੇ ਨਾਲ ਬਿਠਾਇਆ ਮੈਂ, ਇਹ ਆਏ ਉੱਥੋਂ ਹੀ ਬਸ ਕੀ ਹੈ ਸਾਡੀ ਆ ਸੇਵਾ ਫੜ ਲਓ ਹੀ ਚੱਲੇ ਆ। ਮੈਂ ਕਿਹਾ ਨਹੀਂ ਤੁਸੀਂ ਬੈਠੋ, ਪਹਿਲਾਂ ਸਮਝੋ ਤਾਂ ਸਹੀ ਕਿ ਕਰ ਕਿਵੇਂ ਰਹੇ ਹਾਂ, ਤਾਂ ਹੀ ਕਿਤੇ ਜਾ ਕੇ ਤੁਸੀਂ ਕਿਸੇ ਖੜ ਪਾਉਂਗੇ, ਨਹੀਂ ਤਾਂ ਐਵੇਂ ਕਰ ਲੂੰਗੇ। ਤਾਂ ਕਈ ਵਾਰ ਪੇਸ਼ੈਂਟ ਵਿਚਾਰਾ ਇਹ ਹੁੰਦਾ ਹੈ ਕਿ ਚਲੋ ਯਾਰ ਮੇਰੀ ਮਦਦ ਕਰਨੀ ਕਰੋ, ਨਹੀਂ ਕਰਨੀ ਨਾ ਕਰੋ, ਮੈਨੂੰ ਸੁਣ ਹੀ ਲਓ, ਮੇਰਾ ਦੁੱਖ ਹੈ, ਹਨਾ। ਕਈ ਵਾਰ ਦੁੱਖ ਸੁਣਨ ਨਾਲ ਵੀ ਕਿਸੇ ਦਾ ਬਹੁਤ ਹਲਕਾ ਹੋ ਜਾਂਦਾ ਬੰਦਾ ਕਿ ਯਾਰ ਚਲੋ ਸ਼ੁਕਰ ਹੈ ਯਾਰ, ਹੈਲਪ ਹੋਈ ਨਹੀਂ ਹੋਈ ਉਹ ਬਹੁਤ ਬਾਅਦ ਦੀ ਗੱਲ ਹੈ, ਪਰ ਜਦੋਂ ਆਪਾਂ ਸੁਣ ਲੈਂਦੇ ਹਾਂ ਤਾਂ ਉਹਦੇ ਨਾਲ ਉਹਨੂੰ ਜਾ ਕੇ ਨੀਂਦ ਤਾਂ ਘਰੇ ਚੰਗੀ ਆਉਂਦੀ ਹੈ ਨਾ ਕਿ ਚਲੋ ਹੋਈ। ਜਿਵੇਂ ਸਾਡੇ ਕੋਲ ਪਰਸੋਂ ਬੱਚਾ ਆਇਆ ਬਾਈ ਇੱਕ, ਤੇ ਉਹਨੂੰ 24 ਘੰਟੇ ਵੀ ਨਹੀਂ ਹੋਏ ਸੀ ਪੈਦਾ ਹੋਏ, ਉਹਦੀ ਅੰਤੜੀਆਂ ਸਾਰੀਆਂ ਬਾਹਰ ਆ ਗਈਆਂ ਤੇ ਡਾਕਟਰ ਨੇ ਲੁਧਿਆਣੇ ਬਾਈ ਮੰਗ ਲਿਆ 3 ਲੱਖ ਰੁਪਈਆ। ਹੁਣ 3 ਲੱਖ ਰੁਪਏ ਕੀ ਪਰਿਵਾਰ ਕੋਲ ਤਾਂ 3000 ਵੀ ਨਹੀਂ ਸੀਗਾ। ਤਾਂ ਉਹ ਜਦੋਂ ਸਾਡੇ ਕੋਲ ਇੱਥੇ ਇਦਾਂ ਹੀ ਬੱਚਾ ਲੈ ਕੇ ਆ ਗਏ ਬਈ, ਮਤਲਬ ਅੰਤੜੀਆਂ ਬਾਹਰ ਬੱਚੇ ਦੀਆਂ, ਤੜਪ ਰਿਹਾ ਬੱਚਾ ਪੂਰਾ, ਰੋ ਰਿਹਾ। ਅਸੀਂ ਐਂਬੂਲੈਂਸ ਬਾਈ ਆਪਣੀ, ਸਾਨੂੰ ਐਂਬੂਲੈਂਸ ਵੀ, ਉਹ ਵੀ ਸਟੋਰੀ ਹੈ ਇੱਕ, ਕਿਸੇ ਦਾ ਜਵਾਨ ਮੁੰਡਾ ਪੂਰਾ ਹੋ ਗਿਆ ਬਾਈ 18 ਸਾਲ ਦਾ, ਉਹਨੇ ਆਪਣੇ ਬੇਟੇ ਦੀ ਅੱਜ ਕੈਂਸਰ ਸੀ, ਉਹਨੂੰ ਉਹਨਾਂ ਨੇ ਐਂਬੂਲੈਂਸ ਡੋਨੇਟ ਕਰਤੀ। ਉਸ ਐਂਬੂਲੈਂਸ ਦੇ ਵਿੱਚ ਅਸੀਂ ਬੱਚਾ ਪਾ ਕੇ ਭੇਜਿਆ PGI ਬਈ, ਬੱਚਾ ਠੀਕ, ਉਹਦਾ ਆਪਰੇਸ਼ਨ ਹੋ ਗਿਆ ਫ੍ਰੀ ਆਫ ਕਾਸਟ। ਹੁਣ ਜਿਹਦਾ 3 ਲੱਖ ਰੁਪਏ ਲੱਗਣਾ ਸੀ ਉਹਦਾ ਫ੍ਰੀ ਬੱਚਾ ਹੋ ਗਿਆ ਠੀਕ ਬਾਈ, ਆਪਰੇਸ਼ਨ ਹੋ ਗਏ, 2 ਦਿਨ ਛੁੱਟੀ।
ਪਤਾ ਹੀ ਨਹੀਂ ਲੋਕਾਂ ਨੂੰ।
ਉਹੀ 3 ਲੱਖ ਰੁਪਏ ਲੁਧਿਆਣਿਓਂ ਕਿੱਥੋਂ ਕਰਦਾ, ਬੱਚਾ ਮਰ ਜਾਂਦਾ, ਆਪਾਂ ਕਹਿਣਾ ਦੀ ਭਾਣਾ। ਮਾੜੇ ਸਿਸਟਮ ਨੂੰ ਕਦੀ ਦੋਸ਼ ਦੇਣਾ ਨਹੀਂ ਕਿ ਕਿਵੇਂ ਇੱਕ ਬੇਸਿਕ ਫੈਸਿਲਿਟੀ ਆ। ਤੁਸੀਂ ਦੇਖੋ ਆਪਣੇ ਇੱਕ ਇਨਸਾਨ ਦੀ ਵੈਲਿਊ ਕੀ ਹੈ ਇੱਥੇ। ਕੋਈ ਰੋਡ ਤੇ ਮਰ ਰਿਹਾ, ਚੱਕਣ ਵਾਲਾ ਹੈ ਨਹੀਂ, ਕੋਈ ਬੱਚੇ ਨੂੰ ਵੈਂਟੀਲੇਟਰ ਕਹਿ ਤਾ ਉਹਦਾ ਵੈਂਟੀਲੇਟਰ ਲਵਾਉਣ ਲਈ ਪੈਸੇ ਹੈ ਨਹੀਂ, ਫਿਰ ਆਪਾਂ ਕਹਿੰਦੇ ਜੀ ਚਲੋ ਪਰਮਾਤਮਾ ਦਾ ਭਾਣਾ ਕਿ ਯਾਰ ਇਹ ਤਾਂ ਚਲੋ ਉਹਦੇ ਕਰਕੇ ਹੀ ਹੋ ਰਿਹਾ। ਹਰ ਮਤਲਬ ਉਸ ਮਾੜੇ ਸਿਸਟਮ ਦਾ ਵੀ ਦੋਸ਼ ਅਸੀਂ ਪਰਮਾਤਮਾ ਨੂੰ ਦੇ ਰਹੇ ਹਾਂ ਕਿ ਤੇਰੇ ਕਰਕੇ ਹੋਇਆ, ਇਹ ਮੰਨ ਕੇ ਰਾਜੀ ਨਹੀਂ ਕਿ ਸਾਡੇ ਕਰਕੇ ਹੋ ਰਿਹਾ ਜੀ। ਯਾਰ ਬੱਚਾ ਮਰ ਗਿਆ ਭਾਜੀ ਯਾਰ ਬਿਨਾਂ ਇਲਾਜ ਤੋਂ, ਕਿਸੇ ਦੀ ਕੋਈ ਲੱਤ ਕੱਟੀ ਜਾਵੇ ਭਾਜੀ ਯਾਰ 5000 ਰੁਪਏ ਦੇ ਕਰਕੇ, ਤੇ ਆਪਾਂ ਉਹ ਵਿਚਾਰਾ ਇਹੀ ਸਮਝਾਈ ਜਾਊਗਾ ਚਲੋ ਜੋ ਮਹਾਰਾਜ ਨੂੰ ਮਨਜ਼ੂਰ। ਪਰ ਮੈਨੂੰ ਲੱਗਦਾ ਅਸਲ ਸੇਵਾ ਹੀ ਕਿਸੇ ਦੇ ਕੰਮ ਆਉਣਾ, ਉਹੀ ਅਸਲੀ ਭਗਤੀ ਹੈ। ਹੁਣ ਜਿਹੜੀਆਂ ਤੁਸੀਂ ਮਿਲੇ ਹੋ ਪੇਸ਼ੈਂਟਾਂ ਨੂੰ, ਉਹ ਕਿੰਨੀਆਂ ਅਸੀਸਾਂ ਦੇਣਗੇ ਬਾਈ, ਜਿਹਦੇ ਘਰ ਵਾਲਾ ਬਚ ਗਿਆ, ਉਹ ਵਿਚਾਰੀ ਉਹਦੇ ਹਸਬੈਂਡ ਦੀ ਡੈਥ ਹੋ ਗਈ, ਉਹ ਵਿਚਾਰੀ ਲੇਡੀ ਕਿੱਥੋਂ ਆਪਣਾ ਕੱਲ੍ਹ ਨੂੰ ਰਾਸ਼ਨ ਚਲਾਏਗੀ, ਕਿੱਥੋਂ ਉਹਦਾ ਘਰ ਚੱਲੇਗਾ। ਤਾਂ ਸਾਡੀ ਟੀਮ ਦੀ ਮਿਹਨਤ ਹੈ ਭਾਜੀ ਕਿ ਚਲੋ ਰੋਜ਼ ਸ਼ਾਮ ਨੂੰ ਇਕੱਠੇ ਹੋਣਾ, 365 ਡੇਜ਼, ਲੋਹੜੀ, ਦੁਸਹਿਰਾ, 15 ਅਗਸਤ, ਸਭ ਅਸੀਂ ਇੱਥੇ ਹੀ ਬੈਠਣਾ ਸ਼ਾਮ ਨੂੰ ਕਿ ਯਾਰ ਕਿਸੇ ਨੂੰ ਵੀ ਕੋਈ ਪੀੜ ਹੈ ਪੰਜਾਬ 'ਚ ਮੈਡੀਕਲੀ, ਸਾਡੇ ਕੋਲ ਆਓ ਯਾਰ, ਕਿ ਕੋਈ ਪੈਸਿਆਂ ਕਰਕੇ ਮਰੀਜ਼ ਨਾ ਮਰ ਜਾਏ। ਸਾਡੇ ਤੇ ਲਾਹਨਤ ਹੈ, ਬੰਦਾ ਕਹਿੰਦਾ ਮੇਰੇ ਇੰਨੇ ਲਿੰਕ ਨੇ, ਮੇਰੀ ਐਡੀ ਚੜ੍ਹਾਈ ਹੈ, ਮੇਰੇ ਐਡੇ ਫਾਲੋਅਰ ਨੇ, ਕੀ ਫਾਇਦਾ ਜੇ ਆਪਾਂ ਕਿਸੇ ਦੇ ਕੰਮ ਹੀ ਨਹੀਂ ਆ ਸਕਦੇ। ਤਾਂ ਮੈਂ ਰਾਹੁਲ ਜੀ ਦਾ, ਕਿੱਧਰ ਗਿਆ ਰਾਹੁਲ, ਉਹਦਾ ਬੜਾ thank you ਆ ਯਾਰ, ਉਹਨੇ ਕੋਆਰਡੀਨੇਟ ਕਰਾਇਆ ਤੁਹਾਡੇ ਨਾਲ ਤੇ ਤੁਸੀਂ ਆ ਰਹੇ ਹੋ, ਤਾਂ ਮੈਨੂੰ ਬੜਾ ਚੰਗਾ ਲੱਗਿਆ ਬਈ। ਮੇਰੀ ਟੀਮ ਬੜੀ ਸਵੇਰ ਦੀ ਐਕਸਾਈਟਮੈਂਟ ਹੈ, ਐਕਸਾਈਟਿਡ ਹੈ। ਜਿੰਮੀ ਭਾਜੀ ਆ ਰਹੇ ਨੇ, ਮਾਨਵ ਭਾਜੀ ਆ ਰਹੇ ਨੇ। ਕੁਛ ਕਰੈਕਟਰਾਂ ਨੂੰ ਅਸੀਂ ਕਰੈਕਟਰ ਦੇ ਵਿੱਚ ਵੀ ਇਨਸਾਨ ਫੜ ਲੈਂਦੇ ਹਾਂ ਨਾ, ਆਡੀਅੰਸ ਕਰੈਕਟਰ ਦੇ ਵਿੱਚੋਂ ਵੀ ਕਈ ਵਾਰ ਐਕਟਰ ਨੂੰ ਲੱਗਦਾ ਹੁੰਦਾ ਕਿ ਮੈਂ ਐਕਟਿੰਗ ਕਰ ਰਿਹਾ, ਪਰ ਉਹਦੀਆਂ ਬਹੁਤ ਫਿਲਮਾਂ ਦੇਖ ਕੇ ਤੁਸੀਂ ਉਹਦੇ ਅੰਦਰ ਵੀ ਵੜ ਜਾਂਦੇ ਹੁੰਦੇ ਹੋ ਕਿ ਇਹ ਐਕਟਰ ਤੋਂ ਬਾਅਦ ਇੱਕ ਇਨਸਾਨ ਤਾਂ ਸਾਰੇ ਹੀ ਹੈ। ਤਾਂ ਚਲੋ ਮੂੰਹ ਤੇ ਤਾਰੀਫ ਕਰਨ ਵਾਲੀ ਗੱਲ ਹੈ, ਪਰ ਫਿਰ ਵੀ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਤੁਸੀਂ ਜੁੜੇ ਹੋ ਬਾਈ ਇਨਸਾਨੀਅਤ ਨਾਲ, ਜਿੰਨਾ ਹੋ ਸਕੇ ਤੁਸੀਂ ਵੀ ਆਪਣੇ ਲੈਵਲ ਤੇ ਕਰਦੇ ਹੋਵੋਗੇ। ਮੇਰੀ ਬਸ ਇਹੀ ਅਪੀਲ ਹੈ ਕਿ ਚਲੋ ਪੰਜਾਬ 'ਚ ਜੇ ਤੁਹਾਨੂੰ ਕਦੀ ਮੌਕਾ ਲੱਗਦਾ ਤਾਂ ਇਹ ਜ਼ਰੂਰ ਕਿਹਾ ਕਰੋ ਕਿ ਪੰਜਾਬ ਵਾਲੇ ਜਿਹੜੇ ਦਾਨ ਕਰਦੇ ਨੇ ਲੋਕ, ਉਹ ਸਹੀ ਜਗ੍ਹਾ ਕਰਨ, ਆਪਣੇ ਹੱਥੀਂ ਕਰਨ, ਆਪਣੇ ਪਿੰਡ ਸਾਂਭਣ, ਕਿਉਂਕਿ ਤੁਹਾਡੀ ਇੱਕ ਆਵਾਜ਼ ਦਿੱਤੀ ਉਹ ਬਹੁਤ ਵੋਲਿਊਮ ਤੱਕ ਜਾਂਦੀ ਹੈ।
ਜੇ ਖਾਸ ਕਰ ਤੁਹਾਡੇ ਕਿਸੇ ਪਿੰਡ 'ਚ, ਕਿਸੇ ਏਰੀਆ 'ਚ ਕਿਸੇ ਨੂੰ ਮੈਡੀਕਲੀ ਲੋੜ ਹੈ, ਤੁਸੀਂ ਸਾਨੂੰ ਸੇਵਾ ਦਿਓ। ਮੈਂ ਇਹਨਾਂ ਨੂੰ ਕਹੀ ਜਾਂਦਾ ਸੀ, ਮੈਂ ਕਿਹਾ ਤੁਸੀਂ ਰਾਜਸਥਾਨ ਖੋਲੋ, ਰਾਜਸਥਾਨ ਸਾਰਾ ਸਾਂਭ ਲਾਂਗੇ, ਪਰ ਮੈਨੂੰ ਕੋਰ ਟੀਮ ਚਾਹੀਦੀ ਜਿਹੜੀ ਸਾਂਭੇ। ਜੇ ਤੁਸੀਂ ਕਹੋ ਇਕੱਲਾ ਪੈਸਾ ਪਿਆ ਤੇ ਕਰ ਲਓ, ਮੈਂ ਕਿਹਾ ਉਹ ਜ਼ਿੰਮੇਵਾਰੀ ਨਹੀਂ ਸੀ ਨਿਭਾ ਸਕਦੇ ਕਿ ਪੈਸਾ ਤੁਸੀਂ ਦੇ ਜਾਓ ਤੇ ਕੱਲ੍ਹ ਨੂੰ ਉਹ ਰਾਤ ਨੂੰ ਸਾਨੂੰ ਨੀਂਦ ਨਾ ਆਵੇ ਕਿ ਤੁਹਾਡਾ ਪੈਸਾ ਸਾਡੇ ਕੋਲ ਪਿਆ ਅਸੀਂ ਲਾਣਾ, ਉਹ ਜ਼ਿੰਮੇਵਾਰੀ ਬਹੁਤ ਵੱਡੀ। ਫਿਰ ਅਸੀਂ ਰੋਜ਼ 6:30 ਵਜੇ ਬਈ ਇੱਥੇ ਇਕੱਠੇ ਹੋ ਜਾਂਦੇ ਹਾਂ, 6:30 ਤੋਂ ਲੈ ਕੇ ਕਦੀ 9:30 ਕਦੀ 10 ਵੱਜ ਜਾਂਦੇ ਨੇ। ਫਿਰ ਜਿੰਨੇ ਵੀ ਪੰਜਾਬ 'ਚੋਂ ਸਾਨੂੰ ਕਾਲਸ ਆਉਂਦੇ ਨੇ, ਅਸੀਂ ਸਾਰਿਆਂ ਨੂੰ ਇੱਥੇ ਇਕੱਠੇ ਕਰਦੇ ਹਾਂ ਕਿ ਭਾਈ ਦੱਸੋ ਕਿਸੇ ਨੂੰ ਕੀ ਪ੍ਰੋਬਲਮ ਹੈ। ਫਿਰ ਆਪਣੇ ਆਪਣੇ ਲੈਵਲ 'ਤੇ ਅਸੀਂ ਸਾਰਿਆਂ ਨਾਲ ਕੋਸ਼ਿਸ਼ ਕਰਦੇ ਹਾਂ ਕਿ ਚਲੋ ਸਭ ਦਾ ਸੋਲਿਊਸ਼ਨ ਕਰੀਏ। ਤਕਰੀਬਨ ਹੁਣ ਤੱਕ ਬਾਈ ਸਾਢੇ ਕੁ ਛੇ 7 ਲੱਖ ਪੇਸ਼ੈਂਟ ਦੀ ਹੈਲਪ ਹੋ ਚੁੱਕੀ ਹੈ ਅਕਰੋਸ ਇੰਡੀਆ, ਜੰਮੂ, ਫਰੀਦਕੋਟ, ਚੰਡੀਗੜ੍ਹ, ਲੁਧਿਆਣਾ, ਅੰਮ੍ਰਿਤਸਰ, ਮੋਗੇ, ਖੰਨਾ। ਕੋਸ਼ਿਸ਼ ਕਰ ਰਹੇ ਹਾਂ ਕਿ ਯਾਰ ਇਨਸਾਨੀਅਤ ਕਿਤੇ ਨਾ ਰਹਿ ਜਾਵੇ, ਚਲੋ ਧਰਮਾਂ ਤੋਂ, ਰਿਲੀਜਨਸ ਤੋਂ ਉੱਪਰ ਉੱਠ ਕੇ, ਕਿ ਜਿੰਨੀਆਂ ਸਰੀਰਾਂ ਨੂੰ ਅਸੀਂ ਬਚਾਉਣ ਵਾਲਾ ਤਾਂ ਮਾਰਨ ਵਾਲਾ ਉਹੀ ਹੈ, ਪਰ ਅਸੀਂ ਐਟਲੀਸਟ ਟਰਾਈ ਕਰੀਏ। ਕਿਉਂਕਿ ਜਦੋਂ ਜੰਗਲ 'ਚ ਅੱਗ ਲੱਗਦੀ ਹੈ, ਚਿੜੀ ਦੇ ਚੁੰਝ ਨਾਲ ਅੱਗ ਤਾਂ ਬੁਝਦੀ ਨਹੀਂ, ਪਰ ਉਹ ਐਟਲੀਸਟ ਟਰਾਈ ਤਾਂ ਕਰੀ ਜਾਂਦੀ ਹੈ ਕਿ ਆਪਾਂ ਟਰਾਈ ਕਰੀਏ। ਇੰਨਾ ਨਹੀਂ ਤਾਂ ਸਿਸਟਮ ਆਪਾਂ ਕਰ ਤਾਂ ਸਕਦੇ ਨਹੀਂ। ਆਪਾਂ ਕੌਣ ਆ ਕਿਸੇ ਦਾ ਆਪਾਂ ਦੁੱਖ ਦੂਰ ਕਰ ਦਈਏ, ਨਹੀਂ ਕਰ ਸਕਦੇ। ਪਰ ਜੇ ਆਪਾਂ ਕੋਸ਼ਿਸ਼ ਵੀ ਨਾ ਕਰੀਏ ਫਿਰ ਸਾਡੇ ਲਈ ਤਾਂ ਮਾੜੀ ਗੱਲ। ਜਿਵੇਂ ਹੁਣ ਉਹ ਗ੍ਰੰਥੀ ਸਿੰਘ ਜੀ ਆਏ ਸੀ, ਤੁਸੀਂ ਦੇਖੋ ਕੀ ਮਤਲਬ 6000 ਰੁਪਏ ਤਨਖਾਹ ਹੈ, ਉਹਦਾ ਕਿੱਦਾਂ ਧਿਆਨ ਲੱਗੂਗਾ ਬਾਣੀ 'ਚ? ਤੇ ਅਸੀਂ ਸਾਰੀ ਜ਼ਿੰਦਗੀ ਬਾਣੀ ਸੁਣ ਸੁਣ ਕੇ, ਮੱਥਾ ਟੇਕ ਟੇਕ ਕੇ ਤਾਂ ਉੱਥੋਂ ਸਿੱਖ ਕੇ ਇੱਦਾਂ ਦੇ ਬੰਦੇ ਬਣੇ। ਅਸੀਂ ਵੀ ਅਵਾਰਾਗਰਦੀ ਕਰਨ ਵਾਲੇ ਬੱਚੇ ਸੀ ਬਾਈ, ਬਾਣੀ ਨਾਲ ਪਰਮਾਤਮਾ ਨੇ ਘਰਦਿਆਂ ਨੇ ਜੋੜਿਆ। ਤੇ ਤੁਸੀਂ ਦੇਖੋ ਜਿਹੜਾ ਉਹਨਾਂ ਦੀ ਪੁਸ਼ਤਾਂ ਬਾਣੀ ਦੀ ਸੇਵਾ ਕਰ ਰਹੀਆਂ ਨੇ ਗੁਰਬਾਣੀ ਦੀਆਂ, ਤੇ ਉਹ ਬਿਨਾਂ ਇਲਾਜ ਤੋਂ ਜਿਵੇਂ ਰਹਿ ਰਹੇ ਨੇ, ਸਾਡੇ ਤੇ ਕਿੰਨੀ ਸ਼ਰਮ ਵਾਲੀ। ਅਸੀਂ ਕਿਹੜੇ ਮੂੰਹ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕੀਏ ਕਿ ਅਸੀਂ ਕਹੀਏ ਕਿ ਤੂੰ ਸਾਡਾ ਪਿਓ ਹੈ? ਤੇ ਪਿਓ ਕਹਿੰਦਾ ਤੂੰ ਮੇਰਾ ਬੱਚਾ ਜਿਹੜਾ ਮੇਰਾ ਸ਼ੁਕਰ ਕਰਨ ਆਇਆ, ਤੇਰੇ ਕੋਲ 4 ਪੈਸੇ ਨੇ, ਉਹ ਵੀ ਮੇਰਾ ਬੱਚਾ ਜਿਹੜਾ ਮਰ ਰਿਹਾ। ਤਾਂ ਪਿਓ ਤਾਂ ਉਦੋਂ ਖੁਸ਼ ਹੁੰਦਾ ਨਾ ਜਦੋਂ ਉਹ ਕਹਿੰਦਾ ਯਾਰ ਮੇਰਾ ਬੱਚਾ ਇੱਕ ਵਿਚਾਰਾ ਬਿਨਾਂ ਰੋਟੀ ਤੋਂ ਆ, ਇੱਕ ਕੋਲ 100 ਸਾਲ ਦੀ ਰੋਟੀ ਹੈ, ਯਾਰ ਦੋਨੋਂ ਇੱਕ ਦੂਜੇ ਨੂੰ ਇਹ ਮਦਦ ਕਰੋ, ਮੇਰੇ ਕੋਲ ਵੀ ਭਾਵੇਂ ਨਾ ਆਓ। ਸਾਡੇ ਸਿਸਟਮ ਉਲਟਾ ਹੈ, ਸਾਡੇ ਸਿਸਟਮ ਹੈ ਕਿ ਬਸ ਪਿਓ ਨੂੰ ਹੀ ਖੁਸ਼ ਕਰਨ ਲੱਗੇ ਹੋਏ ਨੇ ਕਿ ਉਹਦੇ ਮੂਹਰੇ ਨੰਬਰ ਬਣ ਜਾਣ। ਉਹਨੂੰ ਸਭ ਪਤਾ ਹੈ ਬਾਈ, ਉਹਨੂੰ ਇੱਥੇ ਬੈਠੇ ਦਾ ਵੀ ਮੇਰੇ ਪਤਾ ਹੈ, ਉਹਨੂੰ ਗੁਰੂ ਘਰ ਜਾਏ ਦਾ ਵੀ ਪਤਾ ਹੈ। ਬਸ ਸਾਡੇ ਵਾਲੇ ਅਮਲ ਨਹੀਂ ਕਰ ਰਹੇ, ਗੱਲ ਸੁਣਾਉਣ ਵਾਸਤੇ ਤਾਂ ਗੱਲ ਸਿੱਖ ਲੈਂਦੇ ਨੇ ਪਰ ਮਹਿਸੂਸ ਨਹੀਂ ਕਰ ਰਹੇ। ਹਰ ਬੰਦਾ ਅੱਜ ਕੱਲ੍ਹ ਸੁਣਦਾ ਹੈ, ਬੋਲਦਾ ਹੈ, ਪਰ ਜਿਹੜਾ ਅਮਲ ਹੈ ਉਹ ਤਾਂ ਕਈ ਵਾਰ ਦੁੱਖ ਲੱਗਦਾ ਹੈ ਕਿ ਕਈ ਵਾਰੀ ਇੱਥੇ ਜਦੋਂ ਡੋਨਰ ਸ਼ਾਰਟ ਹੁੰਦੇ ਨੇ, ਪੇਸ਼ੈਂਟ ਬਹੁਤ ਜ਼ਿਆਦਾ ਹੋ ਜਾਂਦਾ, ਤਾਂ ਮੈਂ ਪੁੱਛਦਾ ਸਵਾਲ ਆਪਣੇ ਆਪ ਨੂੰ ਕਿ ਯਾਰ ਹੋਰ ਕਿੱਦਾਂ ਬੈਟਰ ਕਰੀਏ। ਮਤਲਬ ਸ਼ਹਿਰ ਦੇ ਵਿੱਚੋਂ ਵਿੱਚ ਬਈ ਅਸੀਂ ਬੈਠੇ ਹਾਂ, ਹਨਾ, ਓਪਨ 'ਚ ਬੈਠੇ ਹਾਂ, ਤੁਸੀਂ ਆਓ ਬੈਠੋ ਯਾਰ, ਆਪ ਅਡੋਪਟ ਕਰੋ ਪੇਸ਼ੈਂਟ, ਕਿਸੇ ਨੂੰ 100 ਰੁਪਏ ਦੀ ਦਵਾਈ ਲੈ ਦਿਓ। ਜਿਵੇਂ ਆਹ ਮੁੰਡਾ ਭਾਜੀ, ਦਿਖਾਈਓ ਪਰਚੀ ਆਪਣੀ, ਇਹ ਹੁਣੀ ਯੂਨੀਵਰਸਿਟੀ ਤੋਂ ਆਇਆ ਬਾਈ ਆਪਣੀ। ਇਹਨੇ ਕੀ ਕੀਤਾ, ਅਹਿਮਦ ਮੁੰਡੇ ਦਾ ਨਾਮ ਹੈ ਬਾਈ, ਯੂਨੀਵਰਸਿਟੀ ਦੇ ਵਿੱਚ ਆਪਣੇ ਅੱਜ ਸਾਡੇ ਇੱਥੇ ਲੈਕਚਰ ਸੀਗਾ ਤੇ ਉੱਥੇ 100-100 ਰੁਪਏ ਬੱਚਿਆਂ ਕੋਲ ਇਕੱਠਾ ਕਰਕੇ 22,000 ਰੁਪਏ ਇਕੱਠਾ ਕਰਕੇ ਲੈ ਕੇ ਆਇਆ। ਦਿਖਾਈਓ ਆਹ ਹੁਣ ਇਹਦੀ ਡੈਡੀਕੇਸ਼ਨ ਦੇਖ ਲਓ, 22,000 ਰੁਪਏ ਇਕੱਠਾ ਕਰਕੇ ਲਿਆਇਆ, ਕਿਸੇ ਕੋਲ 100, ਕਿਸੇ ਕੋਲ 500, ਕਿਸੇ ਕੋਲ 1000। ਕਿੰਨੀ ਉਮਰ ਸਰ ਤੁਹਾਡੀ? 20 ਸਾਲ ਉਮਰ।
ਬੜੇ ਲੋਕ ਨੇ ਜਿਹੜੇ ਡੈਡੀਕੇਟਲੀ ਜੁੜੇ ਵੀ ਨੇ, ਬੜੇ ਕਰਦੇ ਵੀ ਨੇ, ਪਰ ਜ਼ਿਆਦਾ ਵੋਲਿਊਮ ਨਹੀਂ ਹੈ ਕਰਨ ਵਾਲਿਆਂ ਦੀ, ਜ਼ਿਆਦਾ ਹੈਲਪ ਲੈਣ ਵਾਲਿਆਂ ਦੀ ਵੋਲਿਊਮ ਹੈ। ਜੇ ਲੋਕ ਸਾਰੇ ਇਕੱਠੇ ਹੋ ਜਾਣ ਤਾਂ ਮੈਨੂੰ ਲੱਗਦਾ ਬਹੁਤ ਵੱਡੇ ਲੈਵਲ ਦਾ ਭਲਾ ਹੋ ਸਕਦਾ। ਐਜੂਕੇਸ਼ਨ 'ਚ ਵੀ ਕੋਸ਼ਿਸ਼ ਕਰ ਰਹੇ ਹਾਂ ਬਾਈ ਅਸੀਂ, ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ, ਘਰ ਦੇ ਰਿਸੋਰਸਿਸ ਨਹੀਂ ਅਲਾਉ ਕਰਦੇ, ਉਹਨਾਂ ਦੀ ਐਜੂਕੇਸ਼ਨ ਅਡਾਪਟ ਕਰਦੇ ਹਾਂ ਅਸੀਂ। ਜਿਵੇਂ ਉਹ ਵੀ ਡੋਨਰ ਹੀ ਅਡਾਪਟ ਕਰ ਲੈਂਦਾ ਕਿ ਯਾਰ ਚੱਲ ਇਹ ਬੱਚੇ ਦੀ ਫੀਸ ਮੈਂ ਦਊਂਗਾ ਸਾਲ ਦੀ, 25, 30, 50 ਹਜ਼ਾਰ ਫੀਸ ਹੁੰਦੀ, ਉਹਦੀ ਜ਼ਿੰਦਗੀ ਬਣ ਜਾਂਦੀ। ਡੋਨਰ ਇਹ ਸੋਚਦਾ ਕਿ ਮੇਰੇ ਬੱਚਿਆਂ ਨੂੰ ਮੈਂ ਸਭ ਕੁਝ ਦਿੱਤਾ, ਉਹਨੇ ਤਾਂ ਕਦਰ ਪਾਈ ਨਹੀਂ, ਚਲੋ ਇਹੀ ਪਾਲਣਗੇ। ਕਿ ਜਿਨ੍ਹਾਂ ਨੂੰ ਮਿਲਦਾ ਸਭ ਕੁਝ ਉਹਨੂੰ ਨਹੀਂ ਪਾਉਂਦੇ, ਤੇ ਜਿਨ੍ਹਾਂ ਨੂੰ ਨਹੀਂ ਮਿਲਦਾ ਉਹ ਕਦਰ ਜਾਣਦੇ ਨੇ।
ਟੀਮ ਕਿੰਨੇ ਮੈਂਬਰਸ ਦੀ ਹੈ?
ਬਈ ਸਾਡੇ 2.25 ਲੱਖ ਵੈਸੇ ਮੈਂਬਰ ਨੇ ਪੂਰੇ ਵਰਲਡ 'ਚ, ਜਿਹੜੇ ਸਾਡੇ ਨਾਲ ਕੰਟਰੀਬਿਊਟ ਕਰਦੇ ਨੇ ਐਜ਼ ਅ ਔਨ ਉਹ ਫਾਈਨੈਂਸ਼ੀਅਲੀ ਵੀ ਤੇ ਬਈ ਐਜ਼ ਅ ਵਲੰਟੀਅਰ ਵੀ। ਜਿਵੇਂ ਸਾਡੀਆਂ ਉਹ ਭੈਣਾਂ ਬੈਠੀਆਂ ਨੇ, ਉਹਦੀ ਆਪਦੀ ਇੱਕ ਸਲੂਨ ਸ਼ਾਪ ਹੈ, ਤਾਂ ਉੱਥੋਂ ਵਿਹਲੀ ਹੋ ਕੇ ਸ਼ਾਮ ਨੂੰ ਆ ਜਾਂਦੀ ਹੈ, ਉਹ ਡੋਨਰ ਵੀ ਹੈ ਤੇ ਨਾਲ ਸਾਰਾ ਡਾਟਾ ਨੋਟ ਕਰਦੀ ਹੈ, ਪੇਸ਼ੈਂਟ ਕਿੱਥੋਂ ਆਇਆ, ਕੀ ਹਿਸਾਬ ਕਿਤਾਬ ਹੈ। ਤੇ ਜਿਹੜੇ ਸੇਵਾ ਲਵਾ ਰਹੇ ਨੇ ਭਾਜੀ, ਇਹਨਾਂ ਦੀ ਫੈਕਟਰੀ ਆਪਣੀ। ਤੇ ਜਿਵੇਂ ਸਾਰੇ ਇੱਥੇ ਲੁਧਿਆਣੇ ਦੇ ਜਿਹੜੇ ਇੰਡਸਟਰੀਲਿਸਟ ਨੇ ਉਹ ਜੁੜੇ ਹੋਏ ਨੇ। ਜਿਵੇਂ ਅਸੀਂ ਟਰਸਟ ਕ੍ਰੀਏਟ ਕੀਤਾ ਬਈ Ek Zaria ਫਾਊਂਡੇਸ਼ਨ ਦਾ, ਉਹਦੇ ਵਿੱਚ ਅਸੀਂ ਟਰਸਟੀ ਬਣਾ ਰਹੇ ਹਾਂ ਕਿ ਤੁਸੀਂ ਆਪ ਹੀ ਜੁੜੋ। ਤਾਂ ਉਹਦੇ ਵਿੱਚ ਹੁਣ ਵੋਲਿਊਮ ਦੇ ਹਿਸਾਬ ਨਾਲ ਡੋਨੇਸ਼ਨ ਚਾਹੀਦੀ ਹੈ, ਤਾਂ ਉਹਦੇ 'ਚ ਅਸੀਂ ਲੁਧਿਆਣੇ ਦੇ ਜਿਹੜੇ ਮੇਨ ਬਿਲਡਰਸ ਨੇ ਉਹਨਾਂ ਨੂੰ ਜੋੜ ਲਿਆ ਕਿ ਯਾਰ ਤੁਸੀਂ ਆਪ ਹੀ ਦੇਖੋ ਕਿਵੇਂ ਮੈਨੇਜ ਹੋਣਾ, ਕੀ ਕਰਨਾ। ਫਿਰ ਉਹ ਆਪੇ ਹੀ ਜਗ੍ਹਾ ਬਣਾ ਰਹੇ ਨੇ। ਇੱਥੇ ਜਿੰਨੇ ਵੀ ਬਈ ਨੀਹਾਂ ਖੋਦ ਰਹੇ ਹਾਂ ਹਜੇ ਤਾਂ ਇੱਥੇ ਵੀ ਆ ਸਾਨੂੰ ਸਾਰੀ ਜਗ੍ਹਾ ਬਈ ਲੋਕਾਂ ਨੇ ਲੈ ਕੇ ਦਿੱਤੀ। 250 ਗਜ ਸੋਚੀ ਸੀ, 5000 ਗਜ ਹੋ ਗਈ। ਤਾਂ ਇੱਥੇ ਸਾਰੀ ਕੰਸਟਰਕਟ ਕਰ ਰਹੇ ਹਾਂ ਅਸੀਂ। ਕੋਈ ਸਰੀਆ ਲੈ ਕੇ ਦੇ ਰਿਹਾ, ਕੋਈ ਟਿੱਪਰ ਲੈ ਕੇ ਦੇ ਰਿਹਾ, ਕੋਈ ਸੀਮੈਂਟ ਭੇਜ ਰਿਹਾ, ਕੋਈ RMC ਲੈ ਕੇ ਦੇ ਰਿਹਾ। ਤਾਂ ਇਹਦੇ ਨਾਲ ਨਾ ਬਾਈ ਇਹ ਹੋ ਜਾਊਗਾ ਕਿ ਇੱਕ ਟਿਕਾਣਾ ਬਣ ਜਾਊਗਾ। ਅੱਜ ਨਾ ਸਾਡਾ ਕੋਈ ਟਿਕਾਣਾ ਹੈ ਨਹੀਂ, ਜਿਵੇਂ ਐਂ ਹੀ ਬਹਿ ਗਏ ਹਨਾ, ਤਾਂ ਕੋਈ ਟੱਪਰ ਵਾਸੀਆਂ ਵਾਲਾ ਹਾਲ ਹੈ ਕਿ ਕਦੀ ਕਿਤੇ ਬਹਿ ਗਏ, ਕਿਉਂਕਿ ਮੈਡੀਕਲ ਮਾਫੀਆ ਨਾਲ ਜੰਗ ਬਹੁਤ ਤਕੜੀ ਹੈ। ਤੁਸੀਂ ਜੇ ਐਡੀ ਅਵੇਅਰ ਨਾ ਹੋ, ਤੁਸੀਂ ਕੋਈ ਫਿਲਮ ਬਣਾ ਦਿਓ ਸਪੋਜ਼, ਸਿਸਟਮ ਤੇ ਮਾਰ ਕਰੋ, ਬੈਨ ਕਰ ਦਿੰਦੇ ਨੇ ਬਾਈ। ਤਾਂ ਤੁਸੀਂ ਸੋਚੋ ਫਿਲਮ ਨਹੀਂ ਜੇ ਚੱਲਣ ਦੇ ਰਹੇ, ਸਾਡਾ ਕੰਮ ਕਿੱਥੋਂ ਚੱਲਣ ਦੇਣਗੇ? ਕਿ ਯਾਰ ਅਵੇਅਰ ਕਰ ਰਹੇ ਨੇ ਲੋਕਾਂ ਨੂੰ। ਉਹੀ ਡਾਕਟਰ ਆਪਰੇਸ਼ਨ ਕਰ ਰਿਹਾ 2 ਲੱਖ ਦਾ, ਅਸੀਂ ਕਰਾ ਰਹੇ 20,000 ਦਾ, ਉਹ ਕਹਿੰਦਾ ਯਾਰ ਤੇਰਾ ਵਧੀਆ, ਬੋਲਦਾ ਹੈ ਨਹੀਂ ਕੋਈ ਚੀਜ਼। ਹੁਣ ਅਸੀਂ ਪਿੱਛੇ ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕਿਆ ਗਿਆ ਬਈ ਇਹਦਾ ਮੈਡੀਕਲ ਮਾਫੀਆ ਦਾ, ਜਿਵੇਂ ਮੈਡੀਸਨਸ ਨੇ ਬਾਈ ਹਰ ਘਰ 'ਚ ਜਾਂਦੀਆਂ ਨੇ, ਉਹਦੀ MRP ਨਹੀਂ ਤੈਅ। ਕੋਈ ਪੱਤਾ 200 ਦਾ ਵੇਚੀ ਜਾਂਦਾ, ਕੋਈ 400 ਦਾ ਵੇਚੀ ਜਾਂਦਾ, MRP ਉੱਤੇ 2000 ਹੈ। ਤਾਂ ਲੋਕ ਪਾਗਲ ਹੋਏ ਪਏ ਨੇ ਯਾਰ ਕਿੱਦਾਂ ਲਈਏ, ਪੜ੍ਹੇ ਲਿਖੇ ਐ ਨਹੀਂ, ਦਵਾਈ ਦਾ ਨਾਮ ਨਹੀਂ ਪੜ੍ਹਨਾ ਆਉਂਦਾ, ਸੇਮ ਸਾਲਟ ਦੀ ਕਿੱਥੋਂ ਕੰਪੋਜੀਸ਼ਨ ਲੱਭਣਗੇ। ਤਾਂ ਅਸੀਂ ਵੀਡੀਓ ਪਾਈ, ਲੋਕਾਂ ਨੇ ਬੜਾ ਰੀਲ ਸ਼ੇਅਰ ਕੀਤੀ, ਫਿਰ ਉਹ ਪਾਰਲੀਮੈਂਟ, ਮੈਂਬਰ ਆਫ ਪਾਰਲੀਮੈਂਟ 'ਚ ਮੁੱਦਾ ਚੱਕਿਆ ਗਿਆ। ਥੋੜ੍ਹਾ ਜਿਹਾ ਚੱਲ ਰਿਹਾ ਕਿ ਚਲੋ ਕੋਈ ਹੋਵੇ ਹੱਲ, ਪਰ ਔਖਾ ਹੈ ਬਈ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਟੀਮ Ek Zaria ਫਾਊਂਡੇਸ਼ਨ ਦੀ ਇਸ ਤੀਰਥ ਤੇ ਜਿਹੜੇ ਸਾਡੇ ਚਰਨ ਪਾਏ ਨੇ ਸਾਡੇ Jimmy Shergill ਭਾਜੀ ਤੇ Manav Vij ਭਾਜੀ, ਔਰ ਮੈਨੂੰ ਲੱਗਦਾ ਕਿ ਇਹਨਾਂ ਦੇ ਨਾਮ ਤਾਂ ਜੇ ਮੈਂ ਕਹਾਂ ਭਾਜੀ ਨੂੰ ਤਾਂ ਅਸੀਂ ਛੋਟੇ ਹੁੰਦੇ ਤੋਂ ਦੇਖ ਕੇ ਕਾਲਜ ਦੇ ਵਿੱਚ ਵੱਡੇ ਹੋਏ ਆ, ਤੇ ਕਦੀ ਸੋਚਿਆ ਨਹੀਂ ਸੀਗਾ, ਕਿਉਂਕਿ Ek Zaria ਫਾਊਂਡੇਸ਼ਨ ਨੂੰ ਜਿਹੜੀ ਹਮੇਸ਼ਾ ਲੋੜ ਰਹੀ ਹੈ ਉਹ ਭਰਾਵਾਂ ਦੇ ਸਾਥ ਦੀ ਰਹੀ ਹੈ। ਤੇ ਅੱਜ ਵੱਡੇ ਵੀਰੇ ਸਾਡੇ ਇੱਥੇ ਪਹੁੰਚੇ ਨੇ Ek Zaria ਫਾਊਂਡੇਸ਼ਨ ਦੇ ਵਿੱਚ। ਸਭ ਤੋਂ ਖੁਸ਼ੀ ਦੀ ਗੱਲ ਕਿ ਆਰਾਮ ਨਾਲ ਸ਼ਾਂਤੀ ਨਾਲ ਟਾਈਮ ਕੱਢ ਕੇ ਪਿਛਲੇ 1.5 ਦੇ 2 ਘੰਟਿਆਂ ਤੋਂ ਬੈਠ ਕੇ ਦੇਖ ਰਹੇ ਨੇ, ਸੁਣ ਰਹੇ ਨੇ। ਤੇ ਮੇਰੀ ਟੀਮ ਵੱਲੋਂ ਪੂਰੀ ਵੱਲੋਂ ਅਸੀਂ ਦਿਲ ਦੀਆਂ ਗਹਿਰਾਈਆਂ 'ਚੋਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਟਾਈਮ ਕੱਢਿਆ। ਤੇ ਬਾਕੀ ਬਾਈ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਪਲੀਜ਼ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ।
ਇਹ ਤੂੰ ਜੋ ਵੀ ਕਰ ਰਹੇ ਹੋ ਬਹੁਤ ਵਧੀਆ ਕਰ ਰਹੇ ਹੋ। ਤੇਰੀ ਸੰਸਥਾ ਜੋ ਕੁਝ ਵੀ ਜਿਵੇਂ ਤੁਸੀਂ ਪਲੈਨਿੰਗ ਕਰਕੇ ਕਰ ਰਹੇ ਹੋ, ਬਹੁਤ ਵਧੀਆ ਕਰ ਰਹੇ ਹੋ। ਮੈਂ ਤਾਂ ਆਪ ਦੇ ਧੰਨ ਭਾਗ ਸਮਝਦਾ ਵੀ ਮੈਂ ਇੱਥੇ ਪਹੁੰਚਿਆ, ਕਿਉਂਕਿ ਮੈਂ ਅੱਜ ਇੱਕ ਬਹੁਤ ਯੂਨੀਕ ਚੀਜ਼ ਜਿਹੜੀ ਹੈਗੀ ਹੈ ਉਹ ਦੇਖੀ ਹੈ ਕਿ ਜਿਹੜਾ ਜ਼ਰੂਰਤਮੰਦ ਹੈ ਤੇ ਜਿਹੜੇ ਬੰਦੇ ਕੋਲ ਹੈ, ਉਹਨਾਂ ਦੋਵਾਂ ਨੂੰ ਮਿਲਾਉਣਾ, I think ਉਹ ਕਦੇ ਨਾਰਮਲੀ ਕਦੇ ਮਿਲਦੇ ਹੀ ਨਹੀਂ।
ਨਹੀਂ ਨਹੀਂ ਬਾਈ ਜੀ ਜੀ ਮਿਲਦੇ ਨਹੀਂ ਬਾਈ, ਬਿਲਕੁਲ
ਠੀਕ ਹੈ, ਉਹ ਬੰਦਾ ਮਰ ਜਾਂਦਾ ਹੈ, ਉਹ ਬੰਦਾ ਵੀ ਮਰ, ਲੱਭਦਾ ਲੱਭ।
ਬਿਲਕੁਲ 100%,
ਇੱਥੇ ਇੱਕ Ek Zaria ਲੱਭ ਲਿਆ ਤੁਸੀਂ ਜਿਹਦੇ ਨਾਲ ਕਿ ਤੁਸੀਂ ਲੋਕਾਂ ਨੂੰ ਮਿਲਾਉਂਦੇ ਹੋ। I think ਇਸ ਤੋਂ ਵੱਡੀ ਜਿਹੜੀ ਹੈਗੀ ਹੈ ਕੋਈ ਗੱਲ ਹੋ ਨਹੀਂ ਸਕਦੀ, ਕਿਉਂਕਿ ਤੁਸੀਂ ਆਪ ਲਈ ਕੁਝ ਨਹੀਂ ਰੱਖ ਰਹੇ, ਤੁਸੀਂ ਬਸ ਇਹ ਕਹਿ ਰਹੇ ਹੋ ਵੀ ਤੁਹਾਨੂੰ ਲੋੜ ਹੈ ਤੇ ਤੁਹਾਡੇ ਕੋਲ ਹੈਗਾ, ਪਲੀਜ਼ ਆਪਸ 'ਚ ਮਿਲੋ।
100%। ਔਰ ਦੋਨੋਂ ਤਰ੍ਹਾਂ ਦੇ ਲੋਕ ਦੁਨੀਆ 'ਚ ਐਗਜ਼ਿਸਟ ਕਰਦੇ ਨੇ ਬਾਈ।
ਉਸ ਤੋਂ ਬੈਟਰ ਕੀ ਹੋ ਸਕਦਾ?
ਤੁਸੀਂ ਦੇਖੋ, ਲੋੜਮੰਦ ਵੀ ਇੱਥੇ ਹੀ ਹੈ ਤੇ ਮਦਦ ਕਰਨ ਵਾਲਾ ਵੀ ਇੱਥੇ ਹੀ ਹੈ। ਮਦਦ ਕਰਨ ਵਾਲਾ ਸੋਚਦਾ ਕਿ ਮੈਂ ਕਿਸੇ ਦੇ ਕੰਮ ਆਵਾਂ, ਮਦਦ ਲੈਣ ਵਾਲਾ ਕਹਿੰਦਾ ਯਾਰ ਮੇਰੀ ਕੋਈ ਬਾਂਹ ਫੜ ਲਵੇ।
ਕੋਈ ਬੰਦਾ ਕੋਈ ਮੈਂ ਮਤਲਬ ਇਹ ਕਹਿ ਸਕਦਾ ਵੀ ਕੋਈ ਬੰਦਾ ਕੋਈ ਫਿੰਗਰ ਵੀ ਨਹੀਂ ਪੁਆਇੰਟ ਕਰ ਸਕਦਾ, ਕੋਈ ਐਂ ਵੀ ਨਹੀਂ ਕਹਿ ਸਕਦਾ ਵੀ ਇਹ ਇਹਨਾਂ ਦੇ ਵਿੱਚ ਇਹ ਕੁਝ ਗਲਤ ਕਰ ਰਹੇ ਨੇ ਜਾਂ ਇਹਦੇ ਵਿੱਚ ਕੁਝ
ਬਿਲਕੁਲ ਬਿਲਕੁਲ 100% ਬਾਈ, 100%,
ਕਲੀਅਰ ਐਂਡ ਕੰਪਨੀ ਹੈਗੀ ਹੈ।
100
ਮੈਂ ਸਾਰਿਆਂ ਨੂੰ ਇਹੀ ਕਵਾਂਗਾ ਕਿ ਜਿਹੜੇ ਬੰਦੇ ਨੂੰ ਵੀ ਪਤਾ ਹੋਏ, ਜਿਹੜੇ ਬੰਦੇ ਨੂੰ ਲੋੜ ਹੋਏ ਜਾਂ ਜਿਹੜੇ ਬੰਦੇ ਨੂੰ ਐ ਹੋਏ ਵੀ ਮੈਂ ਜੈਨੂਇਨ ਹੈਲਪ ਕਰਨੀ ਹੈ, ਇਹੋ ਜਿਹੀ ਥਾਵਾਂ ਤੇ ਆ ਕੇ ਕਰੋ ਜਿੱਥੇ ਲੋਕਾਂ ਦਾ ਭਲਾ।
ਬਿਲਕੁਲ। Thank you ਭਾਜੀ, ਦਿਲ ਦੀਆਂ ਗਹਿਰਾਈਆਂ ਚੋਂ thank you ਭਾਜੀ, thank you, thank you, thank you ਭਾਜੀ, thank you, thank you ਭਾਜੀ, thank you.
Thank you ਵੀਰੇ, thank you ਯਾਰ, ਬਹੁਤ ਵਧੀਆ। ਮੈਂ I'll be in touch with you.
ਮਾਨਵ ਭਾਜੀ, ਤੁਸੀਂ ਪਲੀਜ਼, ਤੁਸੀਂ ਸਾਡੇ ਦਿਲਾਂ ਦੇ ਰਾਜੇ ਹੋ।
ਮੇਰੇ
I love you personally a lot. Please ਭਾਜੀ, ਤੁਸੀਂ ਵੀ ਭਾਜੀ ਜ਼ਰੂਰ ਇੱਕ ਮੈਸੇਜ ਜ਼ਰੂਰ ਦਿਓ ਭਾਜੀ।
ਮੈਂ ਤਾਂ ਅੱਜ ਜਿੰਨੀ ਦੇਰ ਮੈਂ ਤੁਹਾਡੀ ਗੱਲ ਸੁਣ ਰਿਹਾ ਸੀ ਤਾਂ ਸ਼ੁਕਰਗੁਜ਼ਾਰੀ ਕਰ ਰਿਹਾ ਸੀਗਾ ਕਿ ਮਾਲਕ ਨੇ ਸਬਬ ਬਣਾਇਆ ਹੈ ਕਿ ਮੈਂ ਪਹਿਲੀ ਵਾਰ ਇਦਾਂ ਦਾ ਕੁਝ ਹੁੰਦਾ ਦੇਖ।
Thank you
ਮੈਂ ਹਾਲੇ ਤੱਕ ਥੋੜਾ ਨੰਬ ਵੀ ਹੋ ਗਿਆ, ਮੇਰੀ ਅੱਖਾਂ ਨਮ ਵੀ ਨੇ, ਪਰ ਖੁਸ਼ੀ ਵੀ ਹੈ ਕਿ ਸ਼ੁਕਰ ਹੈ ਤੁਸੀਂ ਕਰ ਰਹੇ ਹੋ ਯਾਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ। ਅਰੇ ਨਹੀਂ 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 ਨਹੀਂ
because ਇਹ ਚੀਜ਼ਾਂ ਨਾ ਸਾਨੂੰ ਕਈ ਵਾਰੀ ਅਸੀਂ ਇੰਟਰਨੈਟ ਤੇ ਵੇਖ ਲੈਂਦੇ ਹਾਂ, ਰੀਲਾਂ 'ਚ ਦੇਖ ਲੈਂਦੇ ਹਾਂ। ਦੁਨੀਆ ਇੱਦਾਂ ਦੀ ਹੋ ਗਈ ਹੈ ਕਿ ਕਈ ਵਾਰੀ ਅਸੀਂ ਖੱਬਾ ਸੱਜਾ ਸੋਚਦੇ ਹਾਂ, ਪਰ ਇਵੈਂਚੁਅਲੀ ਇੱਥੇ ਆ ਕੇ ਮੇਰਾ ਬਹੁਤ ਭਲਾ ਹੋਇਆ ਅੱਜ।
ਜੀ, ਅਰੇ ਨਹੀਂ,
ਔਰ ਤੁਸੀਂ ਬਹੁਤ ਚੰਗਾ ਕਰ ਰਹੇ ਹੋ, ਇਹ ਜ਼ਰੀਆ ਬਣਾ ਰਹੇ ਹੋ ਲੋਕਾਂ ਨੂੰ ਮਿਲਾਉਣ ਦਾ। ਮੇਰੇ ਲਈ ਕਦੀ ਵੀ ਕੋਈ ਸੇਵਾ ਹੋਵੇ, ਮੈਂ ਹਮੇਸ਼ਾ
thank you ਭਾਜੀ, thank you ਭਾਜੀ, thank you. ਮੈਂ ਬਹੁਤ ਖੁਸ਼ ਹਾਂ ਅੱਜ ਇਹਨਾਂ ਵੱਡੇ ਭਰਾਵਾਂ ਦੇ ਦਰਸ਼ਨ ਕਰਕੇ, ਔਰ ਮਾਲਕ ਕਿਰਪਾ ਕਰੇ ਇਹਨਾਂ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਔਰ ਪੂਰੀ ਟੀਮ ਦਾ, ਖਾਸ ਕਰ ਸਾਡਾ ਰਾਹੁਲ ਭਰਾ ਔਰ ਇਹਨਾਂ ਦੀ ਪੂਰੀ ਟੀਮ ਜਿਹੜੀ ਇੱਥੇ ਪਹੁੰਚੀ ਹੈ। Thank you Jimmy ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ ਤੁਹਾਡੀ ਪੂਰੀ ਟੀਮ ਦਾ। ਆਜੋ ਬਾਈ, ਆਜੋ, ਜਿਹੜੀ ਮੇਰੀ ਟੀਮ ਹੈ ਪੂਰੀ, ਆਜੋ ਇੱਕ ਇੱਕ ਵਾਰੀ ਮਿਲ ਲਓ ਭਾਜੀ ਨੂੰ, ਆਜੋ ਇੱਕ ਇੱਕ ਕਰਕੇ ਆਜੋ। ਸੱਚ ਦੇ ਦਿਓ ਬਾਈ। ਸਚਿਨ ਭਾਜੀ, ਰਾਹੁਲ ਭਾਜੀ ਆਜੋ ਭਾਜੀ, ਇਹ ਸਾਡੀ ਟੀਮ ਹੈ, ਇੱਕ ਇੱਕ ਵਾਰੀ ਪਲੀਜ਼ ਮਿਲੋ ਇਹਨਾਂ ਨੂੰ। ਜਿਹੜੀ ਸਾਡੀ ਟੀਮ ਬਾਈ ਸਾਰੀ, ਇਹ ਜਵੈਲਰਸ ਨੇ, ਜੁਐਲਰੀ ਸ਼ਾਪ ਇਹਨਾਂ ਦੀ, ਇਹ NRI ਹੈ ਸਾਡਾ ਹੋਲੈਂਡ ਦਾ, ਇਹ ਸਚਿਨ ਸਰਾਫ ਜੀ ਨੇ ਜਿਹੜੇ ਬਹੁਤ ਸੇਵਾ ਕਰ ਰਹੇ ਨੇ, ਇਹ ਦਿਸ਼ਾਂਤ ਜੀ ਨੇ। ਆਜੋ ਆਜੋ, ਇੱਕ ਇੱਕ ਕਰਕੇ ਫਟਾਫਟ ਆਪਣੇ ਆਪ ਆਜੋ। ਇਹ ਸਾਡੇ ਬਾਈ ਸਾਰੇ ਐਜ਼ ਅ ਵਲੰਟੀਅਰ ਜਿਹੜੇ ਰੋਜ਼ ਸ਼ਾਮ ਨੂੰ ਆਪਣਾ ਕੰਮ ਕਾਰ ਛੱਡ ਕੇ, ਭੈਣਾਂ ਨੂੰ ਭੇਜੋ, ਇਹ ਬਾਈ ਖੁਦ ਡਾਇਲਸਿਸ ਪੇਸ਼ੈਂਟ ਹੈ ਪਿਛਲੇ 6 ਸਾਲਾਂ ਤੋਂ, ਪਰ ਇੰਨੀ ਸੇਵਾ Ek Zaria ਨਾਲ ਜੁੜ ਕੇ ਪੂਰੀ ਲਾਈਫ ਡੈਡੀਕੇਟ ਕਰਕੇ ਕਰ ਰਿਹਾ। ਇਹਦੇ ਡਾਇਲਸਿਸ ਹੁੰਦੇ ਨੇ ਬਾਈ ਹਫਤੇ 'ਚ 3, ਫਿਰ ਵੀ ਮਤਲਬ ਆਪਣੀ ਜਾਨ ਜੋਖਿਮ 'ਚ ਪਾ ਕੇ ਇੱਥੇ ਚੱਕਰ ਖਾ ਕੇ ਡਿੱਗਦਾ ਹੋਏਗਾ, ਪਰ ਸੇਵਾ ਨਹੀਂ ਛੱਡੇਗਾ ਕਿ ਯਾਰ ਮੇਰੇ ਜਿੰਨੇ ਕੁ ਸਾਹ ਰਹਿੰਦੇ ਨੇ, ਛੋਟੇ ਛੋਟੇ ਬੱਚੇ ਨੇ ਇਹਦੇ, ਪਰ ਫਿਰ ਵੀ ਬੜੀ ਸੇਵਾ ਕਰਦਾ ਯਾਰ। ਆ ਜਾ ਪੁੱਤਰ ਆ ਜਾ। ਆ ਸਾਡਾ ਸਭ ਤੋਂ ਛੋਟਾ ਟੀਮ ਮੈਂਬਰ ਹੈ ਜੀ, ਜਿਹੜਾ ਅੱਗੇ Ek Zaria ਸਾਂਭੇਗਾ। ਤੇ ਆ ਜਾਓ ਬੇਟਾ ਆ ਜਾਓ। ਇਹ ਬਾਜ ਦੇ ਮੰਮਾ ਜੀ ਨੇ, ਇਹ ਵੀ ਨਾਲ ਹੀ ਨੇ ਜੀ ਸਾਰੇ ਸੇਵਾਦਾਰ। ਆ ਜਾਓ ਬੇਟਾ ਆ ਜਾਓ, ਆ ਜਾਓ ਭੈਣੇ। ਇਹ ਸਾਡੀ ਹੀਣਾ ਭੈਣ ਹੈ ਜੀ, ਇਹ ਵੀ ਇੱਥੇ ਸੇਵਾ ਕਰਦੇ ਨੇ। ਕਰ ਦੋ ਫੋਟੋਜ਼ ਕਰ ਦੋ। ਆ ਜਾ ਬਾਜ ਬਾਜ, ਖੜ ਜਾ ਖੜ ਜਾ, ਇੱਧਰ ਆ ਜਾ, ਇੱਧਰ ਆ ਜਾ।
ਮੇਰੇ ਕੋਲ ਆਇਆ।
ਅਪਾਰ ਭਾਜੀ ਗਏ ਪ੍ਰਿਯੁਦਮਨ ਸੱਚ
ਉਹ ਚੱਲ।
ਬਸ ਕੋਈ ਰਹਿ ਤਾਂ ਨਹੀਂ ਗਿਆ ਤੇ ਬਸ।
ਸਮਾਰਟ ਲੱਗ ਰਹੇ हैं, ਸਮਾਰਟ ਲੱਗ ਰਹੇ हैं। ਓ ਵੈਰੀ
ਅੱਛਾ, ਆ ਸਾਡੇ ਭਾਜੀ ਨੇ ਜੀ, ਕੀ ਸ਼ੁਭ ਨਾਮ ਭਾਈ?
ਲਵਲੀ।
ਨਵਨੀਤ ਭਾਜੀ। ਤਾਂ ਇਹਨਾਂ ਦਾ ਵੀ ਬੜਾ ਧੰਨਵਾਦ ਭਾਜੀ, ਤੁਸੀਂ ਆਏ ਹੋ। ਕੋਈ ਸਾਡੇ ਤੋਂ ਗਲਤੀ ਹੋ ਗਈ ਉਹਦੇ ਲਈ ਮਾਫੀ, ਪਰ ਤੁਸੀਂ ਆਉਂਦੇ ਰਹੋ। ਬਸ ਮੈਂ ਇਹ ਕਹੂੰਗਾ ਕਿ ਚਲੋ ਆਉਂਦੇ ਰਹੋ, ਕਿਤੇ ਵੀ ਤੁਹਾਨੂੰ ਲੱਗੇ ਕਿ ਸਾਡੀ ਸੇਵਾ ਦੀ ਲੋੜ ਹੈ ਸਾਨੂੰ ਜ਼ਰੂਰ ਲਾਇਓ। Thank you so much ਭਾਜੀ, ਵੰਸ ਅਗੇਨ ਤੁਹਾਨੂੰ ਦੇਖ ਕੇ ਮਿਲ ਕੇ ਬਹੁਤ ਚੰਗਾ ਲੱਗਿਆ।
ਅਰੇ
ਕਦੀ ਸਾਡੀ ਲੋੜ ਹੈ ਬਾਈ ਸਾਨੂੰ ਜ਼ਰੂਰ ਹੁਕਮ ਲਾਇਓ, ਮਿਲਦੇ ਰਵਾਂਗੇ। Thank you ਭਾਜੀ, thank you, ਪੱਕਾ ਮਿਲਦੇ ਰਵਾਂਗੇ ਭਾਜੀ ਆਪ। Thank you, thank you ਭਾਜੀ, ਮਿਲਦੇ ਰਵਾਂਗੇ ਭਾਜੀ, thank you, God bless.
thank you, ਆਪਣਾ ਖਿਆਲ।
ਠੀਕ ਠੀਕ ਹੈ। ਇਹ ਤੁਹਾਨੂੰ ਸੇਵਾ ਵੀਰੇ ਦੇ ਵੱਲੋਂ ਜਿਹੜੀ ਹੁਣ ਤੁਹਾਨੂੰ ਰੀਸੈਂਟਲੀ ਲੋੜ ਹੈ ਉਹਦੀ ਹੋਊਗੀ, ਅਗਲੇ ਮਹੀਨੇ ਤੋਂ ਸਾਡੇ ਕੋਲ ਰੈਗੂਲਰ ਆਉਂਦੇ ਰਹੋ, ਕਰਦੇ ਰਹੋ, ਠੀਕ ਹੈ। ਨਾਲ ਹੀ ਅਰਦਾਸ ਕਰਿਓ ਕਿ ਮਾਲਕ ਇਹਨਾਂ ਨੂੰ ਹੋਰ ਦੇਵੇ, ਹੋਰ ਸੇਵਾ ਕਰਨ। ਬੈਠੋ, ਜਾਇਓ ਨਾ, ਭੇਜ ਦਿਓ ਭਾਜੀ ਇੱਕ ਇੱਕ ਪੇਸ਼ੈਂਟ ਕਰਕੇ। ਤੁਹਾਡੀ ਇੰਜੈਕਸ਼ਨ ਤੁਹਾਨੂੰ ਲੈ ਦੇਣਗੇ, ਤੁਸੀਂ ਬੈਠੋ, ਜਾਇਓ ਨਾ, ਠੀਕ ਹੈ, ਸਮਝ ਕੇ ਜਾਇਓ। ਇਹ ਵੀਰੇ ਵੱਲੋਂ ਸੇਵਾ, ਜਾਓ ਕਰਾਨੇ ਬੇਟਾ, ਕਰਾਵਾਂਗੇ, ਫੋਟੋ ਕਰਾਵਾਂਗੇ ਤੇਰੀ, ਜਾ ਐਦਾਂ ਨਹੀਂ ਜਾਂਦੇ, ਜਾ ਕਰਾ ਕੇ ਜਾਵਾਂ। ਸਾਡੇ ਭਰਾ ਆਏ ਨੇ ਅੱਜ ਤੇ ਇਹਨਾਂ ਲਈ ਅਰਦਾਸ ਕਰਿਓ, ਛੋਟੀ ਜਿਹੀ ਸੇਵਾ। ਬੈਠੋ ਉਧਰ। ਖਾਲਸਾ ਜੀ ਦੱਸੋ ਕੇਸ ਆਪਣਾ ਸਾਰਾ ਹੱਲ ਕਰਾਓ ਇਹਨਾਂ ਦਾ ਕੇਸ। ਦੇਖੋ ਭਾਜੀ, ਜੋ ਵੀ ਇਹਨਾਂ ਨੂੰ ਦਵਾਈਆਂ ਦਵਾਈਆਂ ਦੀ ਲੋੜ ਹੈ ਸਾਰੀ ਕਰਾਓ। ਲਓ ਭੈਣੇ, ਲਓ ਜੀ, ਆ ਜਾਓ ਭੈਣੇ, ਇੱਧਰ ਆ ਜਾਓ। ਲਓ ਜੀ, ਧਿਆਨ ਨਾਲ ਪੁੱਤਰ, ਆ ਜਾਓ। ਇਹਨਾਂ ਦਾ ਬੱਚਾ ਭਾਜੀ ਪਿਛਲੇ 9 ਸਾਲਾਂ ਤੋਂ ਕੋਮਾ 'ਚ ਹੈ, 9-10 ਸਾਲ ਦਾ ਬੱਚਾ। ਇਹਨਾਂ ਦੇ ਅਸੀਂ ਘਰ ਵੀ ਗਏ ਸੀ, ਪਰ ਇਹਦੀ ਬੜੀ ਵੱਡੀ ਤਪੱਸਿਆ ਭਾਜੀ, ਆਪਣੇ ਬੱਚਿਆਂ ਨੂੰ ਬੈੱਡ ਤੇ ਪਾ ਕੇ ਸੇਵਾ ਕਰ ਰਿਹਾ, ਆਟੋ ਚਲਾਉਂਦਾ, ਬੜੇ ਔਖੇ ਘਰ ਦੇ ਹਾਲਾਤ ਨੇ, ਪਰ ਫਿਰ ਵੀ ਤਗੜਾ ਹੋ ਕੇ ਮਹਾਰਾਜ ਦੇ ਰੰਗਾਂ 'ਚ ਆਪਣੇ ਬੱਚੇ ਦੀ ਬੈੱਡ ਤੇ ਸੇਵਾ ਕਰ ਰਿਹਾ ਭਾਜੀ। ਡਾਕਟਰਾਂ ਨੇ ਕਹਿ ਤਾ ਕਿ ਛੱਡ ਦੇ, ਕਹਿੰਦਾ ਨਹੀਂ, ਨਵਾਉਂਦਾ ਪਿਲਾਉਂਦਾ, ਬਾਥਰੂਮ ਸਭ ਬੈੱਡ ਤੇ ਹੈ 9 ਸਾਲਾਂ ਤੋਂ ਤੇ ਲੱਗਿਆ ਹੋਇਆ, ਬਸ ਇੱਕ ਦਿਨ ਦੀ ਉਮੀਦ ਦੇ ਵਿੱਚ ਕਿ ਇੱਕ ਦਿਨ ਉੱਠੇਗਾ। ਅੱਖਾਂ ਖੋਲਦਾ, ਸਰੀਰ ਹਿਲਾਉਂਦਾ, ਪਰ ਡਾਕਟਰਾਂ ਨੇ ਜਵਾਬ ਦਿੱਤਾ, ਪਰ ਇਹਦੀ ਤਪੱਸਿਆ ਐਡੀ ਹੈ ਕਿ ਕਹਿੰਦਾ ਮੈਂ ਉਠਾ ਕੇ ਰਹਿਣਾ ਹੁਣ ਮਾਲਕ। ਇਧਰ ਸੇ ਆ ਜਾਓ ਆਂਟੀ, ਇਧਰ ਸੇ ਆ ਜਾਓ,
ਆਂਟੀ ਇੱਧਰ ਆਇਓ।
ਆ ਜਾਓ, ਆ ਜਾਓ ਅੰਕਲ, ਆ ਜਾਓ। ਹਲੋ ਅੰਕਲ, ਅੰਕਲ ਮੈਂ ਤੁਹਾਡੀ ਜੇਬ 'ਚ ਪਾ ਰਿਹਾ, ਠੀਕ ਹੈ, ਪੈਸੇ ਹੈਗੇ ਨੇ, ਥੋੜਾ ਜਿਹਾ ਸਾਂਭ ਲਿਓ ਤੇ ਆਪਣੀ ਦਵਾਈ ਲੈ ਜਾਓ ਉੱਥੋਂ, ਠੀਕ ਹੈ। ਆ ਜਾਓ ਉਧਰ ਚਲ ਜਾਓ।
ਆ ਜਾਓ।
ਦਵਾਈ ਤਾਂ ਚਲੋ ਠੀਕ ਹੈ, ਔਰ ਟੈਸਟ
ਟੈਸਟ ਕਰਾਓ ਇਹਨਾਂ ਦੇ ਜਿਹੜੇ ਵੀ ਬਾਪੂ ਜੀ ਦੇ ਸਾਰੇ ਟੈਸਟ ਕਰਾਓ, ਜਿੰਨੇ ਦੇ ਵੀ ਟੈਸਟ ਨੇ ਸਾਰੇ ਕਰਾਓ ਧਿਆਨ ਨਾਲ। ਲਓ ਭੈਣੇ, ਭੈਣੇ ਇਹਨਾਂ ਵਾਸਤੇ ਅਰਦਾਸ ਕਰਿਓ ਕਿ ਮਾਲਕ ਇਹਨਾਂ ਨੂੰ ਹੋਰ ਦੇਵੇ। ਲੈ ਲਓ। ਕੌਣ ਹੈ ਪੇਸ਼ੈਂਟ ਤੁਹਾਡਾ? ਵਾਰੀ ਹੋ ਗਈ? ਅੱਛਾ ਤੁਸੀਂ ਹੋ, ਆਹ ਦੇਖ ਲਿਓ ਇਹਨਾਂ ਦਾ ਕੀ ਕੇਸ ਹੈ। ਆ ਜਾਓ।
ਆ ਇਧਰੋਂ ਆਇਓ ਜੀ।
ਇਹਨਾਂ ਦਾ ਵੀ ਭਾਜੀ ਬੱਚਾ ਟੋਟਲੀ ਬੈੱਡ ਰਿਡਨ ਹੈ ਬਾਈ ਬਰਥ, ਬਿਲਕੁਲ ਹੈਂਡੀਕੈਪਡ ਹੈ, ਬੈੱਡ ਤੇ ਹੀ ਹੈ ਤੇ ਹਸਬੈਂਡ ਇਹਨਾਂ ਦੇ ਹੈ ਨਹੀਂ, ਆਪ ਹੀ ਸਾਂਭ ਰਹੇ ਨੇ ਉਹਨੂੰ, ਬਿਲਕੁਲ ਹੱਥਾਂ ਤੇ ਚੁੱਕਣ ਵਾਲਾ ਕੰਮ ਹੈ। ਇਹਨਾਂ ਦੀ ਵੀ ਇੱਥੋਂ ਦੁੱਧ ਦੀ ਜਾਂ ਹੋਰ ਸੇਵਾਵਾਂ ਦਵਾਈ ਦੀਆਂ ਚੱਲ ਰਹੀਆਂ ਨੇ ਪਿਛਲੇ ਲੰਮੇ ਸਮੇਂ। ਕਿਤਨੇ ਸਾਲ ਹੋ ਗਏ ਆਪਕੋ? हैं?
5 ਸਾਲ।
5 साल। कोई बात नहीं, आप आ जाओ, घबराओ मत, ਬਿਠਾਓ। ਵਾਟਰ ਕੂਲਰ ਹੈਗਾ? ਇਕੱਲੇ ਪੈਸੇ ਦੇ ਦਿਓ। ਦੇਖੋ, ਇਦਾਂ ਦੇ ਇਮਾਨਦਾਰ ਲੋਕ ਵੀ ਆਉਂਦੇ ਨੇ ਜਿਹੜੇ ਕਹਿੰਦੇ ਵਾਟਰ ਕੂਲਰ ਪਹਿਲਾਂ ਮਿਲ ਗਿਆ, ਸਾਨੂੰ ਰਹਿਣ ਦਿਓ। ਕੋਈ ਨਹੀਂ, ਇੱਕ ਹੋਰ ਲੈ ਜਾਓ, ਲੈ ਜਾਓ।
ਭਾਜੀ ਹੈਗਾ।
ਹੈਗਾ, ਚਲੋ ਕੋਈ ਗੱਲ, ਮਾਲਕ ਕਿਰਪਾ ਕਰੇ। ਹੁਣ ਇਦਾਂ ਦੇ ਚੰਗੇ ਲੋਕ ਵੀ ਨਾ ਤੁਹਾਨੂੰ ਇਹਨਾਂ ਚੋਂ ਲੱਭਣੇ ਨੇ, ਲਾਲਚੀ ਵਿੱਚੋਂ ਲੱਭਣੇ ਨੇ, ਬਸ ਤੁਹਾਨੂੰ ਚੂਜ਼ ਕਰਨੇ ਪੈਣੇ ਯਾਰ, ਉਹ ਬੈਠ ਕੇ ਹੀ ਹੋਣੇ ਨੇ। ਇੱਕ ਸਾਡੇ ਕੋਲ ਪੰਡਤ ਜੀ ਵੀ ਆਉਂਦੇ ਨੇ ਬਾਈ, ਇੱਥੇ ਮੰਦਿਰ ਹੈ ਨਾਲ, ਉਹਨਾਂ ਦੀ ਮਦਰ ਦੇ ਡਾਇਲਸਿਸ ਹੋ ਰਹੇ ਨੇ ਪਿਛਲੇ 3 ਸਾਲਾਂ ਤੋਂ, ਉਹਨਾਂ ਕੋਲ ਵੀ ਇਲਾਜ ਜੋਗੇ ਪੈਸੇ ਨਹੀਂ। ਬੜੀਆਂ ਕਹਾਣੀਆਂ ਨੇ ਇਦਾਂ ਦੀਆਂ ਸ਼ਾਇਦ ਜਿਨ੍ਹਾਂ ਨੂੰ ਦੱਸਦੇ ਦੱਸਦੇ ਪੂਰੀ ਰਾਤ ਹੋ ਜਾਵੇ, ਪਰ ਮੈਂ ਫਿਰ ਵੀ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਟਾਈਮ ਕੱਢ ਕੇ ਬਈ ਆਏ ਹੋ, ਸ਼ੁਕਰੀਆ। ਤੇ ਮਾਲਕ ਤੁਹਾਨੂੰ ਹੋਰ ਭਾਗ ਲਾਵੇ, ਤੁਸੀਂ ਐਂ ਹੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਰਹੋ, ਸਾਨੂੰ ਖੁਸ਼ੀ ਹੁੰਦੀ ਹੈ ਦੇਖ ਕੇ, ਤੇ ਐਂ ਹੀ ਕਰਦੇ ਰਹੋ ਬਈ।